ਜਿਹੜੇ ਬਾਈ ਇੱਕ ਲੱਖ ਬਿਆਸੀ ਹਜ਼ਾਰ ਤੱਕ ਬਲੈਕ 'ਚ ਜਿਹੜਾ ਬੀ ਪਹੁੰਚਿਆ ਪਿਆ ਖਰਬੂਜੇ ਦਾ, ਦੁਨੀਆ ਦਾ ਸਭ ਤੋਂ ਮਿੱਠਾ ਖਰਬੂਜਾ ਅੱਜ ਇੱਥੇ ਹੋ ਤੁਹਾਨੂੰ ਪੰਜ ਪੰਜ ਰੁਪਏ ਦੇ ਵਿੱਚ ਮਿਲੂਗਾ, ਜਮਾ ਓਰੀਜਨਲ ਬੀ ਆ।
ਇਹ ਖੁਰਪੀ ਦਾ ਗਰੰਟੀ ਹੈ ਵੀ ਪਲਾਸਟਿਕ ਦਾ ਜਿਹੜਾ ਮੁੱਠਾ ਹੈ ਨਾ, ਕਹਿੰਦੇ ਨੇ ਵੀ ਟੁੱਟ ਜੂ, ਇਹ ਟੁੱਟਦਾ ਨਹੀਂ।
ਹਾਂ,
ਖੁਰਪਾ ਚੱਲ ਚੱਲ ਕੇ ਚੱਲ ਚੱਲ ਕੇ ਅੰਨਾ ਕੁ ਰਹਿ ਜਾਂਦਾ, ਬਟ ਇਹ ਨਹੀਂ ਟੁੱਟਦਾ ਜੀ।
ਠੀਕ ਹੈ ਜੀ। ਇਹ ਨਹੀਂ ਟੁੱਟਣਾ।
ਇਹ ਇਹ ਸਾਡੇ ਲਈ ਬਹੁਤ ਵਧੀਆ ਚੀਜ਼ ਹੈ, ਕਿਸਾਨਾਂ ਵੀਰਾਂ ਲਈ ਬਹੁਤ ਵਧੀਆ ਚੀਜ਼ ਹੈ। ਇੱਕ ਵਾਰੀ ਜ਼ਰੂਰ ਸਾਡੇ ਕੋਲੇ ਲੈ ਕੇ ਜਾਏ, ਚਾਹੇ ਇੱਕ ਪੀਸ ਹੀ ਲੈ ਕੇ ਜਾਈਓ, ਜਦੋਂ ਚਲਾਉਂਗੇ ਤੁਹਾਨੂੰ ਪਤਾ ਲੱਗੂ ਵੀ ਯਾਰ ਜ਼ਬਰਦਸਤ ਆ, ਕੋਈ ਜ਼ੋਰ ਨਹੀਂ ਲੱਗਦਾ, ਕੋਈ ਕੁਛ ਨਹੀਂ।
ਹੂੰ
ਇਸ ਹਿਸਾਬ ਨਾਲ ਬਣਾਈ ਹੋਈ ਹੈ ਪੱਤੀ ਦਾ ਔਰ ਬਹੁਤ ਸੋਹਣਾ ਚੱਲਦਾ।
ਹੂੰ ਲਾਲ ਭਿੰਡੀ, ਲਾਲ ਭਿੰਡੀ ਵੀ
ਲਾਲ ਭਿੰਡੀ ਹੈ ਜੀ, ਸਲਾਦ ਲਈ ਭਿੰਡੀ ਸਾਨੇ ਤੁਹਾਨੂੰ ਦੇਤੀ ਵੀ ਸਲਾਦ ਲਈ ਭਿੰਡੀ, ਤੁਸੀਂ ਭਿੰਡੀ ਚੱਕੋ, ਸਲਾਦ ਲਈ ਮਿੱਠੀ ਖਾਓ।
ਸਲਾਦ ਵਾਲੀ ਭਿੰਡੀ।
ਸਲਾਦ ਵਾਲੀ ਭਿੰਡੀ ਸਬਜ਼ੀ ਵੀ ਬਣਾ ਸਕਦੇ ਹੋ, ਬਟ ਇਹ ਖਾਣ ਦੇ ਵਿੱਚ ਬਹੁਤ ਕੜੱਤਣ ਜਮਾਂ ਨਹੀਂ ਹੈਗੀ, ਜਿਵੇਂ ਉਹ ਰੇਸ਼ਾ ਜਿਹਾ ਛੱਡਦੀ ਹੁੰਦੀ ਹੈ, ਜਮਾਂ ਨਹੀਂ ਹੈਗੀ।
ਹਾਂ, ਠੀਕ ਹੈ ਜੀ। ਹੂੰ ਹੂੰ ਤੇ ਅੱਛਾ ਜੀ।
ਇਹ ਸਵੀਟ ਕੋਰਨ ਆ ਜੀ, ਮਿੱਠੀ ਛੱਲੀ ਹੈ ਜੀ, ਇਹ ਮਿੱਠੀ ਛੱਲੀ ਦੀਆਂ ਆਪਾਂ ਨੇ ਬੇਲਾਂ ਤਿਆਰ ਕਰਤੀਆਂ।
ਹੂੰ ਇਹ ਕੋਰੀਅਰ ਵੀ ਕਰਾ ਦੋਗੇ? ਬੰਦਾ ਹੁਣ ਤੁਹਾਨੂੰ ਕਹੂਗਾ ਹੀ ਕਹੂਗਾ ਲਾਜ਼ਮੀ।
ਹਾਂਜੀ ਸਰ, ਸਾਡੇ ਕੋਲੇ, ਹਾਂਜੀ ਸਰ, ਸਾਡੇ ਕੋਲੇ ਜਿਹੜੇ ਮਤਲਬ ਘਰੇ ਆਪਣੇ ਛੋਟੇ ਫਾਰਮਰ ਨੇ, ਆਪਣੇ ਘਰੇ ਕਿਚਨ ਗਾਰਡਨ ਲਈ ਲੈਂਦੇ ਨੇ, ਉਹਨਾਂ ਲਈ ਅਸੀਂ ਪ੍ਰੋਪਰ ਇੱਕ ਕਿੱਟ ਬਣਾ ਕੇ ਜਿਹੜਾ ਜਿਹੜਾ ਉਹ ਕਹਿਣਗੇ ਉਹ ਕਿੱਟ ਦੇ ਵਿੱਚ ਪ੍ਰੋਪਰ ਬਣਾ ਕੇ ਕਿੱਟ ਕੋਰੀਅਰ ਕਰਵਾ ਦਿੰਦੇ ਹਾਂ।
ਹੂੰ ਹੂੰ
ਅਸੀਂ ਕਰਵਾ ਵੀ ਰਹੇ ਹਾਂ, ਅਸੀਂ ਕਰਾ ਵੀ ਦਿੰਦੇ ਹਾਂ, ਅੱਗੇ ਜਿਹੜੇ ਵੀਰ ਕਹਿਣਗੇ ਉਹ ਕਰਵਾ ਦਾਂਗੇ ਔਰ ਜਿਹੜਾ ਉਹ ਉਹਨਾਂ ਦੀ ਡਿਮਾਂਡ 'ਤੇ ਕਰਾਵਾਂਗੇ ਔਰ ਪ੍ਰੋਪਰ ਹਾਈਬ੍ਰਿਡ ਬੀਜ ਹੋਣਗੇ।
ਹੂੰ
ਅਗਰ ਕੋਈ ਬੰਦਾ ਕਹਿੰਦਾ ਵੀ ਸਾਨੇ ਦੇਸੀ ਉਹ ਲੈਣਾ ਘਰ ਦਾ ਦੇਸੀ, ਜਿਹੜਾ ਦੇਸੀ ਪੁਰਾਣੇ ਦੇਸੀ ਚੱਲਦੇ ਹੁੰਦੇ ਸੀ ਆਪਣੇ ਬਜ਼ੁਰਗ ਜ਼ਮਾਨੇ ਵਾਲੇ, ਉਹ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ, ਉਹ ਵੀ ਹੁੰਦੇ।
ਹੂੰ ਅੱਛਾ, ਉਹ ਵੀ ਤੁਹਾਡੇ ਕੋਲ ਹੈਗੇ ਨੇ।
ਇਹ ਸੋਲਰ ਸਿਸਟਮ 'ਤੇ ਚੱਲਦਾ, ਸੋਲਰ ਲੱਗਿਆ ਹੋਇਆ ਉੱਪਰ, ਇਹ ਲਾਈਟਿੰਗ ਹੈ, ਇਹ ਤੋਤੀ ਲਈ ਹੈ ਜਿਹੜਾ ਖੇਤਾਂ ਨੂੰ ਤੋਂ ਜੀ ਸਰ ਨਰਮੇ 'ਚ ਆ ਜਾਂਦੀ ਆ, ਕੈਬੇਜ 'ਚ ਆ ਜਾਂਦੀ ਹੈ, ਬੰਦ ਗੋਭੀ 'ਚ ਆ ਜਾਂਦੀ ਹੈ, ਇਹ ਉਹਦੇ ਲਈ ਹੈ।
ਅੱਛਾ, ਜਿਹੜਾ ਨਰਮੇ ਨੁਰਮੇ ਚ ਆ ਜਾਂਦੀ ਆ ਸੁੰਡੀ। ਹਾਂ। ਹੂੰ
ਇਹ ਇੱਕ ਕਿੱਲੇ ਦਾ ਇੱਕ ਹੀ ਹੈ ਭਾਜੀ।
ਅੱਛਾ ਜੀ, ਇੱਕ ਕਿੱਲੇ 'ਚ ਇੱਕ ਤੋਤੀ ਤੋਤੀ ਇਕੱਠੀ ਕਰ ਲੂ।
ਹਾਂ ਬਸ ਗੱਬੇ ਦੇ ਇੱਕ ਕੰਮ ਕਰੂ। ਮੈਂ ਕਿਹਾ ਜੀ ਦੇਖਿਓ, ਕਹਿੰਦਾ ਵਿੱਘਾ ਥੋਂ ਲਾਓ, ਚਾਹੇ ਦਸ ਬਿਸਵੇ ਥੋਂ ਲਾਓ, ਪੰਜ ਬਿਸਵੇ ਥੋਂ ਲਾਓ, ਜਿੰਨੇ ਕੁ ਤੁਹਾਡੇ ਕੋਲ ਜਿਹੜੇ ਵੀਰ ਕੋਲੇ ਜਗ੍ਹਾ ਹੈਗੀ ਆ, ਥੋੜ੍ਹੇ ਥੋੜ੍ਹੇ ਥੋਂ ਲਾ ਲਓ, ਲਾ ਕੇ ਦੇਖੋ, ਸਬਜ਼ੀ ਤੁਹਾਡੇ ਘਰਾਂ ਲਈ ਯੂਜ਼ ਕਰੋ, ਯੂਜ਼ ਕਰਕੇ ਤੁਹਾਨੂੰ ਬੈਨੀਫਿਟ ਲੱਗਦਾ ਸਰ, ਹੌਲੀ ਹੌਲੀ ਵਧਾ ਲਓ।
ਹੂੰ ਹਾਂ ਜੀ,
ਪਹਿਲਾਂ ਕਿੱਲਾ ਕਰ ਲਓ, ਅਗਲੇ ਸਾਲ ਦੋ ਕਿੱਲੇ ਕਰ ਲਓ, ਅਗਲੇ ਸਾਲ ਤਿੰਨ ਕਿੱਲੇ ਕਰ ਲਓ, ਤੁਹਾਨੂੰ ਪ੍ਰੋਫਿਟ ਹੋਵੇਗਾ ਸਰ।
ਵਧਾਓ ਕੰਮ। ਹੂੰ ਬਿਲਕੁਲ ਜੀ, ਸ਼ਾਹਿਦ ਜੀ।
ਆਪਾਂ ਆਪਾਂ ਭੱਜੇ ਫਿਰਦੇ ਹਾਂ ਕਣਕ ਜੀਰੀ ਦੀ ਮਗਰ ਸਰ, ਤੁਸੀਂ ਇੱਕ ਵਾਰੀ ਸਬਜ਼ੀ ਲੈਣ ਦੇ ਵਿੱਚ ਆਪ ਕੇ ਤਾਂ ਦੇਖੋ।
ਹੂੰ ਬਿਲਕੁਲ, ਸਭ ਤੋਂ ਬੈਸਟ ਆਈ ਮੇਰੇ ਖਿਆਲ 'ਚ ਖੇਤੀਬਾੜੀ ਦੇ ਵਿੱਚ।
ਬਿਲਕੁਲ ਜਿਹੜੀ ਘਰ ਵਾਲੀ ਮੱਖੀ ਹੈ ਨਾ ਇੱਕ, ਉਹ ਬਿਮਾਰੀਆਂ ਲਾ ਦਿੰਦੀ ਹੈ ਖਾ ਖਾ ਕੇ, ਵੱਡੀ ਬਿਮਾਰੀ ਹੈ ਇਹ।
ਵੱਡੀ ਬਿਮਾਰੀ ਆਈ।
ਉਹਨਾਂ ਲਈ ਇੱਕ ਸਪੈਸ਼ਲ ਸਾਡੇ ਕੋਲੇ ਬਹੁਤ ਵਧੀਆ ਚੀਜ਼ ਹੈ, ਉਹ ਸਾਡੇ ਮੁਰਗਖਾਨੇ ਵਾਲੇ ਭਾਈਆਂ ਲਵੇ ਬਹੁਤ ਲੈ ਕੇ ਵੀ ਜਾਂਦੇ ਨੇ ਸਾਡੇ।
ਹੂੰ ਇਹ ਫਿਰ ਬਿਜਲੀ ਤੇ ਚੱਲਦਾ ਜੀ ਸੌਦਾ?
ਨਹੀਂ ਸਰ, ਇਹ ਕੁਛ ਨਹੀਂ, ਬਿਜਲੀ ਤੇ ਕੁਛ ਲਾਉਣ ਦੀ ਲੋੜ ਨਹੀਂ ਜੀ। ਨਿੰਬੂ ਦਾ ਬੂਟਾ, ਅੰਬ ਦਾ ਬੂਟਾ ਤੱਕ ਲਾ ਸਕਦੇ ਹੋ।
ਜਿੱਡਾ ਮਰਜ਼ੀ ਲਾ ਲਓ ਜੀ।
ਹਾਂ, ਇਹ ਦੇਖੋ ਕਿਤੇ ਨਹੀਂ ਜਾਂਦਾ, ਜਿੰਨਾ ਮਰਜ਼ੀ ਪੂਰਾ ਐਨ ਜ਼ਬਰਦਸਤ ਆ। ਚਾਹੇ ਇਹਦੇ ਮਤਲਬ ਮੈਂ ਤਾਂ ਚਲੋ ਸੱਤਰ ਬਹੱਤਰ ਕਿੱਲੋ ਦਾ, ਮਤਲਬ ਸੌ ਕਿੱਲੋ ਦਾ ਬੰਦਾ ਵੀ ਕਢਾ ਦਿਓ, ਹਾਂ ਕੁਛ ਨਹੀਂ ਹੁੰਦਾ ਜੀ ਇਹਨੂੰ।
ਹਾਂ ਜੀ, ਚਾਹੇ ਕੁਆਂਟਲ ਦਾ ਬੰਦਾ ਚੜ੍ਹਦੇ ਹੈ। ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, Longowalia Gobind Singh ਪੇਜ ਤੇ ਸਵਾਗਤ ਆ। ਮਲੇਰਕੋਟਲੇ 'ਚ ਖੜੇ ਆ ਬਾਈ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਤੁਸੀਂ ਸੀਡ ਸਟੋਰ ਤਾਂ ਦੇਖੇ ਹੋਣਗੇ, ਬੀਜ ਸਟੋਰ ਦੇਖੇ ਹੋਣਗੇ, ਪਰ ਕਦੇ ਲਗਜ਼ਰੀ ਬੀਜ ਸਟੋਰ ਦੇਖਿਆਗਾ ਬਾਈ, ਐਡਾ ਕੁ ਵੀਆਈਪੀ ਸ਼ੋਰੂਮ ਬਣਿਆ ਪਿਆ, ਨਜ਼ਾਰਾ ਆ ਜਾਂਦਾ। ਹਰੇਕ ਸਹੂਲਤ ਏਸੀ ਦੇ ਵਿੱਚ, ਬੇਲਾਂ ਬੈਠੀਆਂ ਨੇ ਕੱਦੂਆਂ ਦੀਆਂ। ਗੱਲਬਾਤ ਕਰਦੇ ਆ, ਦਿਖਾਉਣੇ ਆ ਤੁਹਾਨੂੰ। ਇੱਕ ਵੱਡੀ ਗੱਲ ਬਾਈ, ਸਾਰੀਆਂ ਵੱਡੀਆਂ ਕੰਪਨੀਆਂ ਦੇ ਬੀਜ ਤੁਹਾਨੂੰ ਇੱਥੋਂ ਮਿਲਣਗੇ, ਹੋਰ ਵੀ ਬਹੁਤ ਸਮਾਨ ਮਿਲੂਗਾ। ਪਰ ਉਸ ਤੋਂ ਪਹਿਲਾਂ, ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ, ਅੰਦਰ ਲੈ ਜਾਣ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਦੱਸਦਾ। ਜਿਹੜੇ ਬਾਈ ਇੱਕ ਲੱਖ ਬਿਆਸੀ ਹਜ਼ਾਰ ਤੱਕ ਬਲੈਕ 'ਚ ਜਿਹੜਾ ਬੀਜ ਪਹੁੰਚਿਆ ਪਿਆ ਖਰਬੂਜੇ ਦਾ, ਦੁਨੀਆ ਦਾ ਸਭ ਤੋਂ ਮਿੱਠਾ ਖਰਬੂਜਾ ਅੱਜ ਇੱਥੇ ਹੋ ਤੁਹਾਨੂੰ ਪੰਜ ਪੰਜ ਰੁਪਏ ਦੇ ਵਿੱਚ ਮਿਲੂਗਾ, ਜਮਾ ਓਰੀਜਨਲ ਬੀ ਆ। ਲੈ ਵੀ ਮਿੱਤਰੋ, ਨਿਗਾਹ ਮਾਰ ਲਓ ਗਲੋਬਲ ਗਾਰਡਨ ਸੈਫ ਨਰਸਰੀ ਵਾਲੇ। ਇੱਧਰ ਦੇਖੋ ਬਾਈ, ਐਂ ਦੇਖੋ ਪਹਿਲਾਂ ਤਾਂ ਹਲੇ ਇਹ ਪਰ ਹਫਤਾ ਕੀ ਹੋਇਆਗਾ ਆਹ ਸ਼ੋਰੂਮ ਦਾ ਉਦਘਾਟਨ ਕੀਤਿਆਂ ਨੂੰ, ਪਰ ਇਹਨਾਂ ਦਾ ਜਿਹੜਾ ਕੰਮ ਆ ਇਹ ਕਈ ਪੀੜ੍ਹੀਆਂ ਤੋਂ ਚੱਲ ਰਿਹਾ ਹੈਗਾ। ਇਹੀ ਬੀ ਸਟੋਰ ਦਾ, ਸੀਡ ਸਟੋਰ ਦਾ। ਆਪਣੇ ਨਾਲ ਨੇ ਸ਼ਾਹਿਦ ਸੈਫ ਜੀ ਗਲੋਬਲ ਗਾਰਡਨ ਵਾਲੇ। ਇੱਧਰ ਨਿਗਾਹ ਮਾਰੋ ਪਹਿਲਾਂ ਤਾਂ ਵੀ ਦੇਖੋ ਜੀ, ਹੈਗਾ ਨਾ ਲਗਜ਼ਰੀ ਸ਼ੋਰੂਮ। ਲਓ ਜੀ, ਗਲੋਬਲ ਗਾਰਡਨ ਦੇ ਜਿਹੜੇ ਓਨਰ ਨੇ ਸ਼ਾਹਿਦ ਸੈਫ, ਹਨਾ ਜੀ? ਤੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਸਾਡੇ ਪੇਜ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਵੀਰ ਜੀ, ਮੈਂ ਤਾਂ ਨਾ ਤੁਹਾਡਾ ਜਿਹੜਾ ਸ਼ੋਰੂਮ ਆ ਪਹਿਲੀ ਵਾਰੀ ਦੇਖਿਆਗਾ ਵੀ ਐਡਾ ਤਕੜਾ ਸ਼ੋਰੂਮ ਤਾਂ ਬ੍ਰਾਂਡਡ ਕੰਪਨੀਆਂ ਦਾ, ਕੱਪੜੇ ਵਾਲਿਆਂ ਦਾ, ਜੁੱਤਿਆਂ ਵਾਲਿਆਂ ਦਾ ਹੁੰਦਾਗਾ, ਜਿੱਡਾ ਤਕੜਾ ਤੁਸੀਂ ਲਾ ਰੱਖਿਆ ਹੈਗਾ।
ਨਹੀਂ ਸਰ, ਸਾਡਾ ਵੀ ਬ੍ਰਾਂਡਡ ਹੀ ਹੈ ਜੀ, ਸਾਡੀ ਇੱਕ ਇੱਕ ਚੀਜ਼ ਬ੍ਰਾਂਡਡ ਹੈ।
ਬਿਲਕੁਲ ਜੀ। ਹੂੰ
ਦੇਖੋ, ਤਾਈਵਾਨ ਦੀਆਂ ਕੰਪਨੀਆਂ ਜਿਹੜੀਆਂ, ਮਤਲਬ ਇਹ ਖਰਬੂਜੇ ਦੀ ਕੰਪਨੀ ਹੈ, ਤਾਈਵਾਨ ਦੀ ਕੰਪਨੀ ਹੈ, ਅਤੇ ਰਿਸਕ ਜਵਾਨ ਦੀ ਆ, ਹੋਲੈਂਡ ਦੀ ਕੰਪਨੀ ਹੈ।
ਹੂੰ
ਇਹ ਵੀ ਸਾਰੀਆਂ ਸਰ ਬ੍ਰਾਂਡਡ ਹੀ ਨੇ।
ਅੱਛਾ ਜੀ।
ਅਸੀਂ ਇਹਨਾਂ ਨੂੰ ਬ੍ਰਾਂਡਡ ਦੇ ਤੌਰ 'ਤੇ, ਮਤਲਬ ਸ਼ੋਅਰੂਮ ਦੇ ਤੌਰ 'ਤੇ ਲੈ ਕੇ ਆ ਰਹੇ ਹਾਂ ਮਾਰਕੀਟ ਦੇ ਵਿੱਚ।
ਬਿਲਕੁਲ, ਹਾਂਜੀ। ਅੱਛਾ, ਮੰਨ ਲਓ ਵੀ ਜਿਹੜਾ ਸ਼ੋਰੂਮ ਦੇ ਵਿੱਚ ਮਾਲ ਆ ਉਹ ਵੀ ਬ੍ਰਾਂਡਡ ਆ, ਫਿਰ ਮਹਿੰਗਾ ਵੀ ਕਾਫੀ ਹੋਊਗਾ ਜੀ।
ਸਰ ਬਿਲਕੁਲ ਮਹਿੰਗਾ। ਦੇਖੋ, ਹੁਣ ਤੁਹਾਡੇ ਸਾਹਮਣੇ ਮੈਂ ਤੁਹਾਨੂੰ ਕਿਹਾ ਵੀ ਇਹ ਹੁਣ ਇਹ ਕੰਪਨੀ ਦਾ ਇਹ ਹੁਣ ਟਰੈਂਡ ਚੱਲ ਰਿਹਾ ਇਹਦਾ ਖਰਬੂਜੇ ਦਾ ਮਾਰਕੀਟ ਦੇ ਵਿੱਚ।
ਹੂੰ ਹੂੰ
ਜਿਹੜੇ ਕਿਸਾਨ ਵੀਰ ਲਾਉਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਇਹ ਇਹਦੇ ਬਾਰੇ ਪਤਾ ਹੀ ਹੈ।
ਹੂੰ
ਬਾਕੀ ਜਿਹੜੇ ਛੋਟੇ ਕਿਚਨ ਗਾਰਡਨ ਵਾਲੇ ਨੇ, ਆਪਾਂ ਉਹਨਾਂ ਨੂੰ ਵੀ ਵੀਰਾਂ ਨੂੰ ਦੱਸ ਦਈਏ ਵੀ ਇਹ ਬੋਵੀ ਖਰਬੂਜਾ, ਇਹ ਤਾਈਵਾਨ ਦਾ ਖਰਬੂਜਾ, ਉਹ ਦੁਨੀਆ ਦਾ ਸਭ ਤੋਂ ਮਿੱਠਾ ਖਰਬੂਜਾ ਹੈ।
ਅੱਛਾ ਜੀ, ਦੁਨੀਆ ਦਾ ਸਭ ਤੋਂ ਮਿੱਠਾ।
ਹਾਂਜੀ, ਦੁਨੀਆ ਦਾ ਸਭ ਤੋਂ ਮਿੱਠਾ ਖਰਬੂਜਾ ਹੈ, ਮਿੱਠਾ ਖਰਬੂਜਾ, ਤਾਈਵਾਨੀ ਖਰਬੂਜਾ।
ਅੱਛਾ ਜੀ, ਇਹ ਫਿਰ ਰੇਟ ਮੈਂ ਸੁਣਿਆ ਵੀ ਲੱਖ ਤੋਂ ਪਲੱਸ ਚੱਲ ਰਿਹਾ ਇਹਦਾ ਕਿਲੋ ਦਾ, ਹਨਾ ਜੀ?
ਹਾਂਜੀ ਸਰ, ਅੱਜ ਦਾ ਟਾਈਮ ਜਿਹੜਾ ਚੱਲ ਰਿਹਾ, ਅੱਜ ਮਤਲਬ ਤੁਹਾਨੂੰ ਮੈਂ ਡੇਟ ਦੇ ਅਕੋਰਡਿੰਗ ਦੱਸਾਂ ਤਾਂ ਅੱਜ ਦਾ ਰੇਟ ਜਿਨ੍ਹਾਂ ਕੋਲੇ ਮਾਲ ਹੈਗਾ ਇੱਕ ਲੱਖ ਸੱਠ ਹਜ਼ਾਰ, ਅੱਸੀ ਹਜ਼ਾਰ ਦੇ ਨੀਅਰ ਅਬਾਊਟ ਵਿਕ ਰਿਹਾ ਹੈ। ਔਰ ਫਾਰਮਰ ਖੁਦ ਕਹਿ ਰਿਹਾ ਵੀ ਸਾਨੂੰ ਦੇ ਦਿਓ, ਜਿਵੇਂ ਜਿੰਨਾ ਮਰਜ਼ੀ ਰੇਟ ਹੋਵੇ, ਰੇਟ ਹੋਵੇ ਜੀ।
ਅੱਛਾ ਜੀ। ਹੂੰ ਜਿਹੜਾ ਮਰਜ਼ੀ ਰੇਟ ਦੇ ਦਿਓ, ਫਿਰ ਤੁਸੀਂ ਵੀ ਉਸੇ ਰੇਟ 'ਤੇ ਦੇ ਰਹੇ ਹੋ?
ਪਰ ਨਹੀਂ ਸਰ, ਆਪਾਂ ਨੇ ਜਿਹੜਾ ਰੇਟ ਉਹ ਹੈਗਾ ਇਹਨਾਂ ਦਾ ਉਹੀ ਵੇਚਾਂਗੇ। ਸਾਡਾ ਜਿਹੜਾ ਵਿਕਿਆ ਪਹਿਲਾਂ ਵੀ ਵੇਚਿਆ, ਅੱਸੀ ਤੋਂ ਔਰ ਲੱਖ ਦੇ ਵਿਚਾਲੇ ਹੀ ਵੇਚਿਆ। ਔਰ ਹੁਣ ਅਗਰ ਸਾਡੇ ਕੋਲ ਮਾਲ ਦੇਤਾ ਕੰਪਨੀ ਨੇ, ਅਸੀਂ ਉਹ ਵੀ ਦੇਵਾਂਗੇ, ਇਹੀ ਰੇਟ ਦੇਵਾਂਗੇ, ਕੋਈ ਮਸਲਾ ਨਹੀਂ ਹੈਗਾ। ਬਟ ਕੰਪਨੀ ਲਾਲਚ ਨਹੀਂ ਕਰਦੇ ਸਰ।
ਅੱਛਾ, ਵੱਡਾ ਲਾਲਚ ਨਹੀਂ ਕਰਦੇ ਸੀ।
ਸਾਡਾ ਇਹੀ ਮੋਟਿਵ ਹੈ ਕਿ ਕਿੰਨੇ ਕਿਸੇ ਕਿਸਾਨ ਭਾਈ ਨੂੰ ਮਤਲਬ ਲੁੱਟਣਾ ਨਹੀਂ ਹੈਗਾ।
ਅੱਛਾ ਜੀ।
ਅਸੀਂ ਤਾਂ ਸਰ ਛੋਟੇ ਫਾਰਮਰਾਂ ਲਈ ਇਹ ਵੀ ਰੱਖਿਆ ਹੋਇਆ ਵੀ ਕੋਈ ਅਗਰ ਬੰਦਾ ਕਹਵੇ ਨਾ ਵੀ ਸਰ ਸਾਨੂੰ ਤਾਂ ਸਰ ਪੰਜਾਹ ਕੁ ਬੀਜ ਹੀ ਚਾਹੀਦੇ ਨੇ, ਆਹ ਦੇਖੋ ਸੌ ਗ੍ਰਾਮ ਦਾ ਪੈਕੇਟ ਸਾਨੇ ਖੋਲ੍ਹ ਕੇ ਓਪਨ ਕਰਕੇ ਇਹਦੇ ਵਿੱਚੋਂ ਸੌ ਬੀ ਵੀ ਸਾਡੇ ਲਵੇ, ਪੰਜ ਬੀ ਬੀ, ਦਸ ਬੀ ਬੀ, ਜਿਹੜਾ ਬੰਦਾ ਲੈਣ ਆਉਂਦਾ ਅਸੀਂ ਉਹੀ ਪੰਜ ਬੀ ਬੀ ਕੱਢ ਕੇ ਗਿਣਤੀ ਦੇ ਦੇ ਦਿੰਦੇ ਹਾਂ, ਓਨਲੀ ਪੰਜ ਰੁਪਏ 'ਚ।
ਹੂੰ ਹੂੰ ਦੇਖੋ ਜੀ, ਤੁਹਾਡੀ ਗੱਲ ਸੁਣ ਕੇ ਸਵਾਦ ਆ ਗਿਆ। ਪਹਿਲੀ ਵਾਰੀ ਕੋਈ ਦੁਕਾਨਦਾਰ ਜਿਹੜਾ ਨਾ ਆਮ ਜਿਹੜਾ ਕਿਸਾਨ ਆ, ਛੋਟਾ ਕਿਸਾਨ ਆ, ਉਹਦੀ ਸੋਚ ਰਿਹਾ ਹੈਗਾ।
ਜੀ ਸਰ।
ਬਾਈ ਵੱਡੀ ਗੱਲ ਆ, ਜਿਹੜਾ ਲੱਖ ਲੱਖ ਰੁਪਏ ਦਾ ਬਾਈ ਹੁਣੀ ਕਿਲੋ ਖਰੀਦਦੇ ਨੇ, ਉਹ ਆਪਾਂ ਨੂੰ ਪੰਜ ਪੰਜ ਰੁਪਏ ਦਾ ਵੀ ਕੱਲਾ ਕੱਲਾ ਵੀ ਦੇ ਰਹੇ ਨੇ ਵੀ ਬਾਈ।
ਇਹਦੇ ਵਿੱਚ ਸਰ, ਇਹਦੇ ਵਿੱਚ ਸਰ ਇੱਕ ਕਰੇਲਾ ਏ, ਇਹ ਵੀ ਬੀ ਐਨ ਆਰ ਦਾ, ਇਹ ਵੀ ਵਧੀਆ ਕੰਪਨੀ ਦਾ।
ਹਾਂਜੀ ਹਾਂ, ਠੀਕ ਹੈ ਜੀ।
ਅਤੇ ਇੱਕ ਤਰਬੂਜ ਵੀ ਹੈ, ਇਹਨਾਂ ਦਾ ਹੀ ਹੈ, ਜੰਨਤ ਜਿਹਨੂੰ ਕਹਿੰਦੇ ਨੇ, ਮਾਰਕੀਟ ਦੇ ਵਿੱਚ ਬਹੁਤ ਫੇਮਸ ਰਿਹਾ ਦੋ ਚਾਰ ਸਾਲਾਂ ਦੇ ਵਿੱਚ, ਔਰ ਬਹੁਤ ਮਿੱਠਾ ਤਰਬੂਜ ਆ ਭਾਜੀ, ਜਿਹੜਾ ਇੱਕ ਵਾਰੀ ਖਾ ਲੈਂਦਾ ਉਹੀ ਰਹਿੰਦਾ।
ਹੂੰ, ਠੀਕ ਹੈ ਜੀ। ਓਕੇ ਜੀ।
ਇਹ ਵੀ ਅਸੀਂ ਖੋਲ੍ਹ ਕੇ ਦੇ ਦਿੰਦੇ ਹਾਂ।
ਅੱਛਾ ਜੀ।
ਅਗਰ ਬੰਦ ਲੈਣਾ, ਬੰਦ ਪੈਕਟ, ਬੜੇ ਫਾਰਮਰ ਬੰਦ ਲੈ ਕੇ ਜਾਂਦੇ ਨੇ ਬੰਦ, ਕੋਈ ਮਤਲਬ ਕਿਸੇ ਲਈ ਕੋਈ ਲਿਮਟ ਨਹੀਂ ਹੈਗੀ ਵੀ ਨਹੀਂ ਅਸੀਂ ਤਾਂ ਨਹੀਂ ਦੇਵਾਂਗੇ ਜੀ, ਜਿੰਨਾ ਜਿੰਨਾ ਕਿਸੇ ਨੂੰ ਚਾਹੀਦਾ ਸਾਡੇ ਕੋਲੋਂ ਲੈ ਸਕਦਾ।
ਅੱਛਾ, ਇੱਕ ਗੱਲ ਹੋਰ ਆ ਜੀ, ਜਿਵੇਂ ਹੁਣ ਬੇਲਾਂ ਪਈਆਂ ਨੇ ਬਾਹਰੇ, ਉਹ ਤਾਂ ਆ ਕੇ ਲਿਆਣੀਆਂ ਪੈਣਗੀਆਂ।
ਜੀ ਜੀ
ਜਦੋਂ ਕਿਸੇ ਨੇ ਆਹ ਸੁਣ ਲਿਆ ਵੀ ਜਿਹੜਾ ਖਰਬੂਜਾ ਗਾ, ਬਹੁ ਵੀ ਖਰਬੂਜੇ ਦਾ ਬੀਜ ਤੁਸੀਂ ਕੱਲਾ ਕੱਲਾ ਦਿੰਦੇ ਹੋ, ਇਹ ਕੋਰੀਅਰ ਵੀ ਕਰਾ ਦੋਗੇ?
ਜੀ ਜੀ ਜਾਂ ਤਾਂ
ਬੰਦਾ ਹੁਣ ਤੁਹਾਨੂੰ ਕਹੂਗਾ ਹੀ ਕਹੂਗਾ ਲਾਜ਼ਮੀ।
ਹਾਂਜੀ ਸਰ, ਸਾਡੇ ਕੋਲੇ, ਹਾਂਜੀ ਸਰ, ਸਾਡੇ ਕੋਲੇ ਜਿਹੜੇ ਮਤਲਬ ਘਰੇ ਆਪਣੇ ਛੋਟੇ ਫਾਰਮਰ ਨੇ, ਆਪਣੇ ਘਰੇ ਕਿਚਨ ਗਾਰਡਨ ਲਈ ਲੈਂਦੇ ਨੇ, ਉਹਨਾਂ ਲਈ ਅਸੀਂ ਪ੍ਰੋਪਰ ਇੱਕ ਕਿੱਟ ਬਣਾ ਕੇ ਜਿਹੜਾ ਜਿਹੜਾ ਉਹ ਕਹਿਣਗੇ ਉਹ ਕਿੱਟ ਦੇ ਵਿੱਚ ਪ੍ਰੋਪਰ ਬਣਾ ਕੇ ਕਿੱਟ ਕੋਰੀਅਰ ਕਰਵਾ ਦਿੰਦੇ ਹਾਂ।
ਹੂੰ ਹੂੰ
ਅਸੀਂ ਕਰਵਾ ਵੀ ਰਹੇ ਹਾਂ, ਅਸੀਂ ਕਰਾ ਵੀ ਦਿੰਦੇ ਹਾਂ, ਅੱਗੇ ਜਿਹੜੇ ਵੀਰ ਕਹਿਣਗੇ ਉਹ ਕਰਵਾ ਦਾਂਗੇ, ਔਰ ਜਿਹੜਾ ਉਹ ਉਹਨਾਂ ਦੀ ਡਿਮਾਂਡ 'ਤੇ ਕਰਾਵਾਂਗੇ, ਔਰ ਪ੍ਰੋ ਪ੍ਰੋਪਰ ਹਾਈਬ੍ਰਿਡ ਬੀਜ ਹੋਣਗੇ।
ਹੂੰ
ਅਗਰ ਕੋਈ ਬੰਦਾ ਕਹਿੰਦਾ ਵੀ ਸਾਨੇ ਦੇਸੀ ਉਹ ਲੈਣਾ ਘਰ ਦਾ ਦੇਸੀ, ਜਿਹੜਾ ਦੇਸੀ ਪੁਰਾਣੇ ਦੇਸੀ ਚੱਲਦੇ ਹੁੰਦੇ ਸੀ ਆਪਣੇ ਬਜ਼ੁਰਗ ਜ਼ਮਾਨੇ ਵਾਲੇ, ਉਹ ਵੀ ਅਸੀਂ ਪ੍ਰੋਵਾਈਡ ਕਰਵਾ ਦਾਂਗੇ, ਉਹ ਵੀ ਹਾਂਜੀ।
ਹੂੰ ਅੱਛਾ, ਉਹ ਵੀ ਤੁਹਾਡੇ ਕੋਲੇ ਹੈਗੇ ਨੇ। ਠੀਕ ਹੈ ਜੀ।
ਬਾਕੀ ਵਧੀਆ ਝਾੜ ਵਾਲੇ ਵੀ ਸਾਰੇ ਵੀ ਹੈਗੇ ਨੇ।
ਲਓ ਵੀ ਮਿੱਤਰੋ, ਬੀਜ ਤੁਸੀਂ ਜਿਹੜਾ ਮਰਜ਼ੀ ਜਾਂ ਬੇਲਾਂ ਬਾਹਰੇ ਪਈਆਂ ਨੇ, ਜਿਹੜੀਆਂ ਮਰਜ਼ੀ ਬੇਲਾਂ ਮੰਗਾ ਲਓ, ਸੀਜ਼ਨੀ ਹੁਣ ਸੀਜ਼ਨੇਬਲ ਬੀ ਹਰ ਇੱਕ ਇਹਨਾਂ ਕੋਲੇ ਮੌਜੂਦ ਆ, ਹਨਾ ਜੀ?
ਜੀ ਸਰ, ਬਿਲਕੁਲ।
ਅੱਛਾ, ਇੱਕ ਗੱਲ ਆ ਜੀ, ਆਹ ਤਾਂ ਚੀਜ਼ਾਂ ਆਮ ਨੇ ਹਨਾ ਜੀ, ਪਰ ਮੈਂ ਆਹ ਆਹ ਕੀ ਉਹ ਕੋਪਾ ਜਿਹਾ ਰੱਖਿਆ ਹੋਇਆ ਸੀ ਨੇ, ਇਹਦੇ ਬਾਰੇ ਜ਼ਰੂਰ ਦੱਸੋ ਜੀ।
ਇਹ ਵੀ ਸਰ ਬਹੁਤ ਵਧੀਆ ਚੀਜ਼ ਹੈ ਜੀ। ਇਹ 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 ਇੱਕ ਟਰੈਪ ਹੈ।
ਹੂੰ, ਅੱਛਾ ਜੀ।
ਜਿਹੜੀਆਂ ਘਰਾਂ ਦੇ ਵਿੱਚ ਮੱਖੀਆਂ ਨਹੀਂ ਹੁੰਦੀਆਂ ਜੀ, ਉਹਨਾਂ ਚੋਂ ਲੋਕ ਬਹੁਤ ਤੰਗ ਆ ਜਾਂਦੇ ਨੇ, ਤਪਾਏ ਪਏ ਨੇ, ਕੁਛ ਚੂਚਿਆਂ ਨੂੰ ਜਿਹੜੇ ਬੰਦੇ ਰੱਖਦੇ ਨੇ ਜਾਂ ਮੁਰਗੇ ਰੱਖਦੇ ਨੇ ਜਾਂ ਆਪਣੇ ਆਪਣੇ ਬਾੜੇ ਦੇ ਵਿੱਚ ਗਈਆਂ ਮੱਝਾਂ ਰੱਖਦੇ ਨੇ ਜਾਂ ਬੱਕਰੀਆਂ ਰੱਖਦੇ ਨੇ, ਉਹਨਾਂ ਨੂੰ ਮਤਲਬ ਇੱਕ ਜਿਹੜੀ ਘਰ ਵਾਲੀ ਮੱਖੀ ਹੈ ਨਾ ਇੱਕ, ਉਹ ਬਿਮਾਰੀਆਂ ਲਾ ਦਿੰਦੀ ਹੈ ਖਾ ਖਾ ਕੇ, ਵੱਡੀ ਬਿਮਾਰੀ ਹੈ।
ਹਾਂ ਜੀ, ਹਾਂ ਹਾਂ, ਬਹੁਤ ਪਾਏ ਪਏ ਹੁੰਦੇ ਨੇ ਜੀ। ਹੂੰ, ਹਾਂ, ਫਾਰਮਾਂ 'ਚ ਵੀ। ਹੂੰ, ਵੱਡੀ ਬਿਮਾਰੀ ਆ ਜੀ।
ਇਹ ਉਹਨਾਂ ਲਈ ਇੱਕ ਸਪੈਸ਼ਲ ਸਾਡੇ ਕੋਲੇ ਬਹੁਤ ਵਧੀਆ ਚੀਜ਼ ਹੈ। ਉਹ ਸਾਡੇ ਮੁਰਗਖਾਨੇ ਵਾਲੇ ਭਾਈਆਂ ਲਵੇ ਬਹੁਤ ਲੈ ਕੇ ਵੀ ਜਾਂਦੇ ਨੇ ਸਾਡੇ।
ਹੂੰ, ਇਹ ਫਿਰ ਬਿਜਲੀ ਤੇ ਚੱਲਦਾ ਜੀ ਸੌਦਾ?
ਨਹੀਂ ਸਰ, ਇਹ ਕੁਛ ਨਹੀਂ, ਬਿਜਲੀ ਤੇ ਕੁਛ ਲਾਉਣ ਦੀ ਲੋੜ ਨਹੀਂ ਜੀ ਇਹਦੇ ਵਿੱਚ।
ਹਾਂ।
ਇਹ ਇਕੱਲੇ ਬਸ ਆਹ ਦੇਖੋ, ਇਕੱਲੇ ਚਾਰ ਪੋਸ਼, ਤਿੰਨ ਪੋਸ਼ਨ ਨੇ ਇਹਦੇ, ਅਤੇ ਇਹ ਦੋ ਦਵਾਈਆਂ ਨੇ।
ਅੱਛਾ ਜੀ।
ਦਵਾਈਆਂ ਕੋਈ ਜ਼ਹਿਰੀਲੀਆਂ ਨਹੀਂ ਹੈਗੀਆਂ ਜੀ, ਕੋਈ ਸਾਈਡ ਇਫੈਕਟ ਨਹੀਂ ਇਹਨਾਂ ਦਾ, ਕੋਈ ਬਦਬੂ ਨਹੀਂ ਹੈਗੀ ਜੀ, ਕੋਈ ਕੁਛ ਨਹੀਂ ਹੈਗਾ ਜੀ।
ਹੂੰ,
ਇਹਦੇ ਵਿੱਚ ਇੱਕ ਪਾਊਡਰ ਹੈ ਸਰ, ਪਾਊਡਰ ਦੀ ਇੱਕ ਚੁਟਕੀ ਬਣਾ ਕੇ ਇਹਦੇ ਵੀਹ ਹਿੱਸੇ ਬਣਾ ਲਓ, ਵੀਹ ਹਫ਼ਤੇ ਚੱਲੂਗੀ ਤੁਹਾਡੀ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ, ਮੰਨ ਲਓ ਪੂਰੀ ਗਰਮੀ ਲੰਘਾ ਦੂ ਵੀਹ ਹਫ਼ਤੇ ਦਾ ਹਿਸਾਬ ਇਹੀ ਆ ਜਿਹੜੇ ਮੇਨ ਮੱਖੀਆਂ ਦਾ।
ਹਾਂਜੀ ਪੂਰੀ, ਹਾਂਜੀ ਵੀਹ ਹਫ਼ਤੇ ਚੱਲੂਗੀ ਇਹਦੇ।
ਠੀਕ ਹੈ ਜੀ।
ਤੇ ਦੂਜੀ ਗੱਲ ਹੋਰ ਸਰ, ਇਹਨੂੰ ਤੁਸੀਂ ਸਾਂਭ ਕੇ ਰੱਖ ਲਓ, ਤੁਸੀਂ ਅੱਗੇ ਨੂੰ ਸਾਡੇ ਕੋਲੋਂ ਸਿਰਫ ਆਹੀ ਲਿਓ ਔਰ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲਿਓ ਔਰ ਲਿਓ।
ਹਾਂ ਹਾਂ, ਠੀਕ ਹੈ ਜੀ।
ਆਹ ਤੁਹਾਡਾ ਹਮੇਸ਼ਾ ਲਈ ਕੁਛ ਨਹੀਂ ਹੁੰਦਾ ਇਹਨੂੰ, ਹਮੇਸ਼ਾ ਲਈ ਤੁਹਾਡੇ ਕੋਲੇ ਪਿਆ।
ਅੱਛਾ, ਇੱਕ ਗੱਲ ਮੈਂ ਹੋਰ ਪੁੱਛਦਾ, ਜਿਵੇਂ ਇਹ ਆਉਂਦੀਆਂ ਤਾਂ ਕਿਤੇ ਨਾ ਕਿਤੇ ਪੈਸਟੀਸਾਈਡ 'ਚ ਨੇ, ਜੇ ਕਿਤੇ ਵਿਦੇਸ਼ ਦੇ ਵਿੱਚ ਕੋਰੀਅਰ ਹੋ ਸਕਦੀਆਂ ਨੇ ਇਹ?
ਸਰ ਨਹੀਂ, ਬਿਲਕੁਲ ਹੋ ਸਕਦੇ ਆ। ਇਹ ਇਕੱਲੇ ਮਤਲਬ ਉਰੇ ਵਾਲੀ ਇਹ ਨਹੀਂ ਹੈਗੀ, ਵਿਦੇਸ਼ੀ ਉਹ ਹੈ, ਟੈਕਨੀਕ ਵਿਦੇਸ਼ੀ ਉਹ ਹੈ ਜੀ ਸਰ।
ਓਕੇ, ਠੀਕ ਹੈ ਜੀ,
ਇਹ ਕਈ ਕੰਪਨੀਆਂ ਤੋਂ ਦੇਖੋ, ਇਹ ਤੁਸੀਂ ਦਿਖਾ ਵੀ ਸਕਦੇ ਹੋ ਜ਼ੂਮ ਤੋਂ, ਇਹ ਪੇਟੈਂਟ ਨੇ ਇਹਨਾਂ ਤੋਂ ਮਤਲਬ ਕਰਾਇਆ ਹੋਇਆ। ਦੇਖੋ ਅਦਿੱਤੀ ਹੈ, ਡੀ ਐਸ I R ਹੈ, ਇਹ ਕੰਪਨੀਆਂ ਤੋਂ ਪੇਟੈਂਟ ਕਰਵਾ ਕੇ, ਟਰਾਇਲ ਕਰਵਾ ਕੇ ਫਿਰ ਇਹ ਆਪਣੇ ਸੇਲ ਦੇ ਅੰਦਰ ਦਿੱਤਾ ਗਿਆ। ਨਹੀਂ ਅਦਰਵਾਈਜ਼ ਛੋਟੀਆਂ ਕੰਪਨੀਆਂ ਐਵੇਂ ਦਿੰਦੀਆਂ ਨਹੀਂ, ਇਹ ਛੋਟੀਆਂ ਨਹੀਂ ਬੜੀਆਂ ਕੰਪਨੀਆਂ ਲੈਵਲ ਦੀਆਂ, ਬੜੇ ਲੈਵਲ ਦੀ ਕੰਪਨੀਆਂ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਆ ਹੋਰ ਪਰਲੇ ਪਾਸੇ ਪੀਲਾ ਜਿਹਾ ਪਿਆ ਜੀ, ਇੱਕ ਆਹ ਕੀ ਆ?
ਇਹ ਸਰ ਇਹ ਵੀ ਟਰੈਪ ਹੈ, ਇਹ ਵੀ ਸਾਡੇ ਕੋਲੇ ਟਰੈਪ ਆਇਆ।
ਹੂੰ।
ਇਹ ਸੋਲਰ ਸਿਸਟਮ ਤੇ ਚੱਲਦਾ, ਸੋਲਰ ਲੱਗਿਆ ਹੋਇਆ ਉੱਪਰ, ਇਹ ਲਾਈਟਿੰਗ ਹੈ, ਇਹ ਤੋਤੀ ਲਈ ਹੈ ਜਿਹੜਾ ਖੇਤਾਂ ਨੂੰ ਤੋਂ ਜੀ ਸਰ ਨਰਮੇ 'ਚ ਆ ਜਾਂਦੀ ਆ, ਕੈਬੇਜ 'ਚ ਆ ਜਾਂਦੀ ਹੈ, ਬੰਦ ਗੋਭੀ 'ਚ ਆ ਜਾਂਦੀ ਹੈ, ਇਹ ਉਹਦੇ ਲਈ ਹੈ।
ਅੱਛਾ, ਜਿਹੜਾ ਨਰਮੇ ਨੁਰਮੇ ਚ ਆ ਜਾਂਦੀ ਆ ਸੁੰਡੀ। ਹਾਂ। ਹੂੰ।
ਇਹ ਇੱਕ ਕਿੱਲੇ ਦਾ ਇੱਕ ਹੀ ਹੈ ਭਾਜੀ।
ਅੱਛਾ ਜੀ, ਇੱਕ ਕਿੱਲੇ 'ਚ ਇੱਕ ਤੋਤੀ ਤੋਤੀ ਇਕੱਠੀ ਕਰ ਲੂ।
ਹਾਂ ਬਸ ਗੱਬੇ ਦੇ ਇੱਕ ਕੰਮ ਕਰੂ। ਮੈਂ ਕਿਹਾ ਜੀ ਦੇਖਿਓ ਧੂੰਆਂ ਪਾ ਦਿਓ।
ਲੈ ਵੀ ਮਿੱਤਰੋ, ਗੱਲ ਇਹ ਆ ਵੀ ਬਹੁਤੀ ਲੰਮੀ ਵੀਡੀਓ ਵਗ ਜੂ ਜੇ ਸਾਰੀ ਇਹਦੀ ਵੀ ਡਿਟੇਲ ਦੇਣ ਲੱਗੇ। ਤੁਸੀਂ ਇਹਨਾਂ ਤੋਂ ਜਦੋਂ ਲਿਆਉਣੀ ਆ ਜਾਂ ਲਿਜਾਣੀ ਆ ਜਾਂ ਮੰਗਾਉਣੀ ਆ, ਉਹ ਜਾਣਕਾਰੀ ਵੀ ਦੇ ਦੇਣਗੇ, ਕੰਮ ਕਿਵੇਂ ਕਰੂਗੀ, ਪਾਰ ਕਰੂਗੀ ਹੰਡਰਡ ਪਰਸੈਂਟ ਜੀ।
ਹੂੰ ਬਿਲਕੁਲ ਸਰ, ਪਹਿਲਾਂ ਤੁਸੀਂ ਮੈਂ ਕਿਹਾ ਪਹਿਲਾਂ ਇਹਦੀ ਵੀਡੀਓ ਚਲਾ ਕੇ ਦਿਖਾਵਾਂਗੇ ਤੁਹਾਨੂੰ ਬਣੇ ਹੋਇਆ, ਫਿਰ ਤੁਸੀਂ ਯਕੀਨ ਕਰਿਓ।
ਅੱਛਾ ਜੀ। ਹੂੰ।
ਯਕੀਨ ਕੀ ਤੁਹਾਨੂੰ ਪਤਾ ਹੀ ਲੱਗ ਜੂ, ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਪੀ ਏ you university ਇਹਨੂੰ ਰੈਕਮੈਂਡ ਕਰ ਰਹੀ ਹੈ ਸਾਰੀਆਂ ਚੀਜ਼ਾਂ ਨੂੰ।
ਓਕੇ ਜੀ, ਠੀਕ ਹੈ।
ਇਹ ਸਰ ਫਰੂਟ ਫਲਾਈ ਲਈ ਹੈ, ਫਰੂਟ ਫਲਾਈ ਲਈ ਜਿਹੜੇ ਅਮਰੂਦਾਂ ਮਰਾਦਾਂ ਨੂੰ ਕਾਣੇ ਕਰ ਦਿੰਦੀ ਆ ਮੱਖੀ, ਉਹਨਾਂ ਨੂੰ ਜਦੋਂ ਫੁੱਲ ਆ ਗਿਆ ਉਦੋਂ ਹੀ ਲਾ ਦਿਓ ਸਾਡੇ ਕੋਲੋਂ ਲਿਜਾ ਕੇ।
ਹਾਂ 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 ਹਾਂ।
ਮੈਂ ਕਿਹਾ ਤੁਹਾਡਾ ਆਣੇ ਨਹੀਂ ਫੁੱਲ। ਇਹ
ਅੱਛਾ, ਮੰਨ ਲਓ ਫਰੂਟਾਂ ਦੇ ਟੰਗ ਦੋ ਮਿੱਤਰੋ, ਹੋਰ ਕੀ ਚਾਹੀਦਾ? ਆਹਾ ਜੀ,
ਇਹ ਵੀ ਸਰ ਜਿੰਨੇ ਵੀ ਅਮਰੂਦ ਤੁਹਾਡੇ ਕਾਣੇ ਹੁੰਦੇ ਨੇ ਉਹਨਾਂ ਦਾ ਬਚੋ ਸਾਡੇ ਲਈ ਹੈਗਾ ਜੀ, ਹੱਲ ਹੈਗਾ।
ਠੀਕ ਹੈ ਜੀ।
ਕੋਈ ਦਵਾਈ ਪਾਉਣ ਦੀ ਲੋੜ ਨਹੀਂ, ਕੋਈ ਕੁਝ ਕਰਨ ਦੀ ਲੋੜ ਨਹੀਂ ਸਰ।
ਹੂੰ।
ਇਹਨੂੰ ਬਸ ਇੱਕ ਵਾਰੀ ਲਿਜਾ ਕੇ ਖੋਲ ਕੇ ਲਵਾ ਦਿਓ, ਤੁਹਾਡਾ ਨੱਬੇ ਦਿਨ ਤੱਕ ਪੂਰੀ ਫਸਲ ਤੱਕ ਇਹ ਤੁਹਾਡਾ ਕੰਮ ਕਰੂਗੀ।
ਲੈ ਮਿੱਤਰੋ, ਗੱਲ ਇਹ ਆ ਵੀ ਬਹੁਤ ਸਾਰੀਆਂ ਚੀਜ਼ਾਂ ਦਿਖਾਉਣ ਵਾਲੀਆਂ ਨੇ, ਬੀਜ ਦੀ ਜਾਣਕਾਰੀ ਤੁਹਾਨੂੰ ਮੋਟੀ ਮੋਟੀ ਜੀ ਦੇਤੀ। ਆ ਜਾਓ ਜੀ ਸਾਹਿਤ ਜੀ, ਆਪਾਂ ਅੱਗੇ ਚੱਲਦੇ ਹਾਂ, ਵੀਡੀਓ ਨਾਲ ਜੁੜੇ ਰਹੋ, ਥੋੜੀ ਜਿਹੀ ਲੰਮੀ ਵਗ ਜੂਗੀ ਕਿਉਂਕਿ ਹਲੇ ਤਾਂ ਤੁਹਾਨੂੰ ਬਹੁਤ ਕੁਝ ਦਿਖਾਉਣਾਗਾ। ਪਹਿਲਾਂ ਤਾਂ ਬਾਈ ਦਾ ਕਾਊਂਟਰ ਦੇਖ ਲਓ, ਮੈਨੂੰ ਲੱਗਦਾ ਜੇ ਮੈਂ ਦੁਕਾਨ ਕਰਨੀ ਹੋਵੇ ਇੰਨੇ ਕੁ ਦਾ ਬਾਈ ਨੇ ਇਕੱਲਾ ਕਾਊਂਟਰ ਹੀ ਕਰਾ ਰੱਖਿਆ ਹੈਗਾ ਹਨਾ। ਤੇ ਅੱਛਾ ਜੀ, ਆਹ ਰਿਜ਼ਕ ਜਵਾਨ ਆ ਗਈ ਜੀ, ਆਹ ਸਿੰਜੈਂਟਾ ਆ ਗਈ ਹੈ ਜੀ।
ਹਾਂਜੀ ਹਾਂਜੀ
ਇਹਦੇ ਵਿੱਚ ਸਾਰੇ ਮਤਲਬ ਕਿ ਸਾਰੀਆਂ ਕੰਪਨੀਆਂ ਦੇ ਜੈਨੂਅਨ ਨੇ ਤੁਹਾਡੇ ਕੋਲੇ, ਜੇ ਕੋਈ ਵੀ ਬੀਜ ਲੈਣਾਗਾ।
ਹਾਂਜੀ ਹਾਂਜੀ ਸਰ, ਜਿਹੜਾ ਤੁਹਾਨੂੰ ਚਾਹੀਦਾ ਸਾਨੂੰ ਆਨਲਾਈਨ ਦੱਸ ਦਿਓ, WhatsApp ਸਾਡਾ ਨੰਬਰ ਚੱਲਦਾ ਉਹ ਸਕਰੀਨ ਦੇ ਉੱਤੇ, ਉਹ ਉਹਦੇ ਉੱਤੇ ਸਾਨੂੰ ਫੋਨ ਕਰਕੇ ਦੱਸ ਦਿਓ, WhatsApp 'ਤੇ ਕਰ ਦਿਓ।
ਹੂੰ
ਦੋ ਤੁਹਾਨੂੰ ਮੌਸਮੀ ਤੁਹਾਨੂੰ ਇਸ ਕੰਪਨੀ ਦਾ ਕੋਈ ਵੀ ਪ੍ਰੋਡਕਟ ਚਾਹੀਦਾ ਸਾਡੇ ਨਾਲ ਕੰਟੈਕਟ ਕਰਿਓ, ਅਸੀਂ ਤੁਹਾਨੂੰ ਪ੍ਰੋਵਾਈਡ ਕਰਾ ਦਾਂਗੇ ਔਰ ਬਹੁਤ ਜੈਨੂਅਨ ਰੇਟਾਂ 'ਤੇ।
ਹੂੰ ਠੀਕ ਹੈ ਜੀ।
ਹਾਂਜੀ
ਲੈ ਮਿੱਤਰੋ, ਨਿਗਾਹ ਮਾਰ ਲਓ, B N R seed, crop science, ਇੱਧਰ ਬਾਕੀ ਸਾਰੇ ਹੈਗੇ ਨੇਗੇ। ਤੇ ਦੇਸੀ ਬਾਈ ਜੀ ਨੇ ਦੱਸਤਾ ਵੀ ਜੇ ਦੇਸੀ ਚਾਹੀਦੇ ਨੇ ਉਹ ਵੀ ਹੈਗੇ ਨੇ। ਹੁਣ ਇੱਕ ਆਪਾਂ ਜਿਹੜੀ ਗਾਰਡਨ ਦੀ ਘੈਂਟ ਚੀਜ਼ ਦਿਖਾ ਦਈਏ ਜੀ, ਗਮਲੇ ਹਨਾ ਜੀ।
ਹਾਂਜੀ
ਮੈਂ ਕਹਣਾ ਇੰਨੇ ਕੁ ਸੋਹਣੇ ਪਏ ਨੇ ਬਾਈ ਇਹਨਾਂ ਕੋਲੇ ਨਾ, ਸਵਾਦ ਆ ਜਾਊਗਾ। ਆਹ ਨਿਗਾਹ ਮਾਰੋ, ਆਹ ਲਗਭਗ ਫਾਈਵ ਸਟਾਰ ਰੈਸਟੋਰੈਂਟਾਂ 'ਚ ਬਹੁਤ ਪਏ ਦੇਖੇ ਨੇ ਮੈਂ।
ਹਾਂਜੀ ਸਰ, ਰੋਟੋ ਨੇ ਰੋ
ਅੱਛਾ, ਇੱਕ ਇੱਕ ਚੀਜ਼ ਹੋਰ ਦੇਖ ਲਈ ਜੀ ਮੈਂ, ਅਟਲਾਂਟਿਕ ਦਾ ਮਾਲ ਆ ਤੁਹਾਡੇ ਕੋਲ, ਮੰਨ ਲਓ ਟੌਪ ਦੀ ਕੰਪਨੀ ਦਾ ਰੱਖਿਆ ਹੋਇਆ ਤੁਸੀਂ ਨੇ ਹਨਾ ਜੀ।
ਹਾਂਜੀ ਸਰ, ਅਟਲਾਂਟਿਕ ਕੰਪਨੀ ਡਾਇਰੈਕਟ ਹੈ ਜੀ। ਜੀ ਜੀ
ਇੱਧਰ ਨਿਗਾਹ ਮਾਰੋ ਮਿੱਤਰੋ। ਅੱਛਾ ਜੀ ਸਰ, ਇਹ ਨਾ ਪਲਾਸਟਿਕ ਆ ਜੀ ਦੇਖਣ ਨੂੰ?
ਨਹੀਂ ਨਹੀਂ, ਫਾਈਬਰ ਹੈ ਸਰ ਇਹ।
ਅੱਛਾ, ਦੇਖਣ ਨੂੰ ਆਇਆ ਨਾ ਪੱਥਰ ਦੇ ਹੁੰਦੇ ਨੇਗੇ।
ਜੀ ਸਰ, ਇਹ ਫਾਈਬਰ ਦੇ ਵਿੱਚ ਹੈ, ਰੋਟੋ ਦੇ ਵਿੱਚ ਹੈ ਰੋਟੋ।
ਹੈ, ਆਹ ਕਾਫੀ ਵੱਡਾ ਪਿਆ ਜੀ ਇਹ।
ਇਹ ਸਰ ਪਲਾਸਟਿਕ 'ਚ ਹੈ। ਇਹਦੀ ਦੇਖੋ ਪੂਰੀ ਗਰੰਟੀ ਹੈ ਜੀ। ਇਹਦੇ ਵਿੱਚ ਤੁਸੀਂ ਨਿੰਬੂ ਦਾ ਬੂਟਾ, ਅੰਬ ਦਾ ਬੂਟਾ ਤੱਕ ਲਾ ਸਕਦੇ ਹੋ।
ਹਾਂ, ਜਿੱਡਾ ਮਰਜ਼ੀ ਲਾ ਲਓ ਜੀ।
ਹਾਂ, ਇਹ ਦੇਖੋ ਕਿਤੇ ਨਹੀਂ ਜਾਂਦਾ, ਜਿੰਨਾ ਮਰਜ਼ੀ ਪੂਰਾ ਐਨ ਜ਼ਬਰਦਸਤ ਹੈ। ਚਾਹੇ ਇਹਦੇ ਮਤਲਬ ਮੈਂ ਤਾਂ ਚਲੋ ਸੱਤਰ ਬਹੱਤਰ ਕਿਲੋ ਦਾ, ਮਤਲਬ ਸੌ ਕਿਲੋ ਦਾ ਬੰਦਾ ਵੀ ਕਢਾ ਦਿਓ, ਹਾਂ, ਕੁਝ ਨਹੀਂ ਹੁੰਦਾ ਜੀ ਇਹਨੂੰ।
ਹਾਂ ਜੀ, ਛੇ ਕੁਆਂਟਲ ਦਾ ਬੰਦਾ ਚੜ੍ਹਦੇ ਹੈ। ਠੀਕ ਹੈ ਜੀ, ਇਹ ਰੇਟ ਤਾਂ ਕਾਫੀ ਹੋਊਗਾ ਨਾ ਜੀ?
ਇਹਨੂੰ ਪੂਰੀ ਪੂਰੀ ਗਰੰਟੀ ਹੈ ਜੀ। ਕੋਈ ਰੇਟ, ਬਹੁਤ ਰੇਟ ਨਾਰਮਲ ਨੇ ਭਾਜੀ।
ਹਾਂ ਜੀ।
ਤੁਸੀਂ ਇੱਕ ਵਾਰੀ ਸਾਡੀ ਦੁਕਾਨ ਤੇ ਆਓ, ਵਿਜ਼ਿਟ ਕਰੋ। ਜਿਹੜੇ ਭਾਈਆਂ ਨੂੰ ਪਸੰਦ ਆ, ਅਸੀਂ ਦੇਖ ਕੇ ਚੀਜ਼ ਵਧੀਆ ਲੱਗ, ਮਤਲਬ ਵਧੀਆ ਤਸੱਲੀ ਬਖਸ਼ ਹੋ ਜਾਂਦਾ ਚੀਜ਼।
ਹੂੰ
ਹਾਂ, ਵੈਸੇ ਵੀ ਅਸੀਂ ਵਧੀਆ ਹੀ ਦਿੰਦੇ ਹਾਂ। ਆਨਲਾਈਨ ਲੈ ਕੇ ਜਾਣਾ, ਆਨਲਾਈਨ ਕਰਵਾ
ਗੱਲ ਇਹ ਆ ਮਿੱਤਰੋ, ਇਹ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸ਼ੌਂਕ ਵਾਲੀਆਂ ਹਨਾ। ਰੇਟ ਵਾਲੀ ਜਿਹੜੀ ਗੱਲ ਆ ਬਾਈ, ਇੰਨਾ ਕਮਾਲ ਪਿਆ, ਜੇ ਇੱਕ ਦਾ ਰੇਟ ਬੋਲਤਾ ਤਾਂ ਉਲਝਣ ਤਾਂ ਨਹੀਂ ਪੈ ਜੂ ਹਨਾ ਜੀ?
ਜੀ ਸਰ। ਇਹਦੇ 'ਚ ਅਲੱਗ-ਅਲੱਗ
ਅੱਛਾ, ਆਪਾਂ ਮੋਟਾ ਜਿਹਾ ਹਿਸਾਬ ਦੱਸ ਦੇਣਾ ਵੀ ਲੈਸ ਕਿੰਨੇ ਪਰਸੈਂਟ ਮਿਲੂਗਾ, ਤੁਸੀਂ ਇਹ ਦੱਸ ਦਿਓ ਜੀ ਮਾਰਕੀਟ ਚੋਂ।
ਲੈਸ ਸਰ ਅਸੀਂ ਮਾਰਕੀਟ ਦੇ ਨਾਲੋਂ ਮਤਲਬ ਤੀਹ ਪੈਂਤੀ ਪਰਸੈਂਟ ਤੇ ਅਸੀਂ ਆਮ ਕਸਟਮਰ ਨੂੰ ਦੇ ਰਹੇ ਹਾਂ, ਜਿਹੜਾ ਮਰਜ਼ੀ ਆ ਜਾਵੇ।
ਠੀਕ ਹੈ ਜੀ।
ਠੀਕ ਹੈ ਜੀ। ਅਗਰ ਕੋਈ ਬੰਦਾ ਦੁਕਾਨ, ਸਾਡੇ ਨਾਲ ਦੁਕਾਨਦਾਰ ਵੀ ਬਹੁਤ ਜੁੜੇ ਹੋਏ ਨੇ ਜੀ, ਉਹਨਾਂ ਲਈ ਟੂਲਸ, ਗਮਲੇ ਵੀ ਸਾਡੇ ਕੋਲੋਂ ਲੈ ਕੇ ਜਾਂਦੇ ਨੇ।
ਹੂੰ
ਅਸੀਂ ਉਹਨਾਂ ਲਈ ਅਲੱਗ ਤੋਂ ਕੁਛ ਮਾੜਾ ਮੋਟਾ ਉਹਨਾਂ ਲਈ ਆਪਦਾ ਵੀ ਰੱਖਦੇ ਹਾਂ, ਕੋਈ ਐਸੀ ਗੱਲ ਨਹੀਂ ਉਹ, ਪਰ ਜ਼ਰੂਰ ਸਾਡੇ ਨਾਲ ਕਰੋ।
ਅੱਛਾ, ਹਾਂ, ਠੀਕ ਹੈ ਜੀ। ਲਓ ਜੀ, ਆਹ ਦੇਖੋ ਮਿੱਤਰੋ, ਟੂਲ ਇੱਧਰ ਖੇਤੀਬਾੜੀ ਦਾ ਸਾਰਾ ਪਿਆਗਾ। ਤੁਹਾਨੂੰ ਖੁਰਪੀ ਦਾ ਇਹ ਇਹ ਰੰਗ ਜਿਹਾ ਕਿਵੇਂ ਆ ਜੀ ਬਾਹੇ ਦਾ?
ਇਹ ਸਰ ਖੁਰਪੀ ਦੇ ਚਾਰ ਪੰਜ ਰੰਗ ਸਾਨੇ ਬਣਾਏ ਹੋਏ ਨੇ ਜੀ।
ਹਾਂ
ਇਹ ਖੁਰਪੀ ਦਾ ਗਰੰਟੀ ਹੈ ਵੀ ਪਲਾਸਟਿਕ ਦਾ ਜਿਹੜਾ ਮੁੱਠਾ ਹੈ ਨਾ, ਕਹਿੰਦੇ ਨੇ ਵੀ ਟੁੱਟ ਜੂ, ਇਹ ਟੁੱਟਦਾ ਨਹੀਂ।
ਹਾਂ,
ਖੁਰਪਾ ਚੱਲ ਚੱਲ ਕੇ ਚੱਲ ਚੱਲ ਕੇ ਅੰਨਾ ਕੁ ਰਹਿ ਜਾਂਦਾ, ਬਟ ਇਹ ਨਹੀਂ ਟੁੱਟਦਾ ਜੀ।
ਠੀਕ ਹੈ ਜੀ। ਇਹ ਨਹੀਂ ਟੁੱਟਣਾ।
ਇਹ ਇਹ ਸਾਡੇ ਲਈ ਬਹੁਤ ਵਧੀਆ ਚੀਜ਼ ਹੈ, ਕਿਸਾਨਾਂ ਵੀਰਾਂ ਲਈ ਬਹੁਤ ਵਧੀਆ ਚੀਜ਼ ਹੈ। ਇੱਕ ਵਾਰੀ ਜ਼ਰੂਰ ਸਾਡੇ ਕੋਲੇ ਲੈ ਕੇ ਜਾਏ, ਚਾਹੇ ਇੱਕ ਪੀਸ ਹੀ ਲੈ ਕੇ ਜਾਈਓ, ਜਦੋਂ ਚਲਾਉਂਗੇ ਤੁਹਾਨੂੰ ਪਤਾ ਲੱਗੂ ਵੀ ਯਾਰ ਜ਼ਬਰਦਸਤ ਆ, ਕੋਈ ਜ਼ੋਰ ਨਹੀਂ ਲੱਗਦਾ, ਕੋਈ ਕੁਛ ਨਹੀਂ।
ਹੂੰ
ਇਸ ਹਿਸਾਬ ਨਾਲ ਬਣਾਈ ਹੋਈ ਹੈ ਪੱਤੀ ਦਾ, ਔਰ ਬਹੁਤ ਸੋਹਣਾ ਚੱਲਦਾ ਗੁੜਾਈ ਵੇਲੇ।
ਹੂੰ ਠੀਕ ਹੈ ਜੀ। ਗੱਲ ਇਹ ਆ ਵੀ ਜਿਹੜੇ ਵੀਰ ਕਹਿੰਦੇ ਨੇ ਪਲਾਸਟਿਕ ਦਾ ਟੁੱਟ ਜੂਗਾ, ਇੱਥੇ ਬਾਈ ਜੀ ਦਾਅਵਾ ਕਰਦੇ ਨੇ ਵੀ ਆਜੋ ਕਿਰਾਂ ਟੁੱਟ ਕੇ ਦਿਖਾਵੇ, ਸਾਥੋਂ ਲੈ ਜਾਓ। ਅੱਛਾ ਵੀਰ ਜੀ, ਹੁਣ ਆਪਾਂ ਨਾ ਮੋਟੀਆਂ ਮੋਟੀਆਂ ਜਿਹੀਆਂ ਚੀਜ਼ਾਂ ਦਿਖਾ ਦਈਏ, ਕਿਉਂਕਿ ਹਰ ਇੱਕ ਨੂੰ ਪਤਾ ਹੁੰਦਾ ਵੀ ਸੀਡ ਸਟੋਰ ਤੇ ਕੀ ਕੁਛ ਹੁੰਦਾ ਗਾ ਹਨਾ, ਤੇ ਉਹਨਾਂ ਨੇ ਤਾਂ ਸਿਰਫ ਫੋਨ ਕਰਕੇ ਤੁਹਾਨੂੰ ਪੁੱਛਣਾ ਵੀ ਭਾਈ ਸਾਨੂੰ ਆਹ ਚੀਜ਼ ਚਾਹੀਦੀ ਹੈ, ਭੇਜ ਦੋਗੇ।
ਜੀ ਸਰ, ਜੀ ਸਰ, ਬਿਲਕੁਲ।
ਇੱਧਰ ਪਏ ਨੇ ਆਹ ਗਰੋ ਬੈਗ ਹਨਾ ਜੀ, ਇਹ ਅੰਦਰ ਵੀ ਬਹੁਤ ਮਾਲ ਪਿਆ ਤੁਹਾਡੇ ਕੋਲ, ਮੈਂ ਦੇਖ ਲਿਆ।
ਹਾਂਜੀ ਸਰ, ਗਰੋ ਬੈਗ।
ਅੱਛਾ ਜੀ, ਇਹ ਵੀ ਪਹੁੰਚਦਾ ਕਰ ਦੋਗੇ ਜੇ ਕਿਸੇ ਨੇ ਕਰਾਉਣਾ?
ਜੀ ਸਰ, ਬਿਲਕੁਲ। ਇਹਦੇ ਵਿੱਚ ਵੱਖ-ਵੱਖ ਸਾਈਜ਼ ਨੇ, ਜਿਹੜਾ ਸਾਈਜ਼ ਕਹਿਣਗੇ ਉਸ ਹਿਸਾਬ ਨਾਲ, ਉਹਦੇ ਹਿਸਾਬ ਨਾਲ ਆਪਾਂ ਉਹਨਾਂ ਨੂੰ ਦੱਸ ਕੇ ਕੋਈ ਚੱਕਰ ਵਾਲੀ ਗੱਲ ਨਹੀਂ, ਭੇਜ ਦਾਂਗੇ।
ਹੂੰ
ਇਹ ਰੋਟੋ ਦੇ ਵਿੱਚ ਨੇ ਸਰ, ਬੜਾ ਗਮਲਾ ਇਹ।
ਹਾਂ, ਇਹਦੇ ਕਣੀ ਆਉਣ ਲੱਗਾ ਸੀ, ਮੈਨੂੰ ਸੋਹਣਾ ਹੀ ਬੜਾ ਲੱਗਿਆ ਜੀ ਇਹ ਤਾਂ।
ਹਾਂਜੀ, ਇਹ ਤੀਹ ਇੰਚੀ ਹੈ ਸਰ। ਇਹ ਇਹ ਬੜੇ ਬੜੇ ਮੋਲਾਂ ਦੇ ਵਿੱਚ, ਤੁਸੀਂ ਪਟਿਆਲਾ ਫਾਫਾਰਾ ਚੌਂਕ ਤੋਂ ਅੱਗੇ ਨੂੰ ਸ਼ੀਸ਼ ਮਹਿਲ ਕਿੰਨੀ ਨੂੰ ਜਾਓਗੇ ਨਾ, ਉੱਥੇ ਸਾਰਾ ਇਹਨਾਂ ਦਾ ਇਹਨਾਂ ਦਾ ਹੀ ਲੱਗਿਆ ਹੋਇਆ ਸਰ ਉਹ, ਔਰ ਕੱਲਾ ਕੱਲਾ ਪੋਟ ਲੱਗਿਆ ਹੋਇਆ, ਤੀਹ ਤੀਹ ਕੱਲਾ ਕੱਲਾ, ਮਤਲਬ ਵਧੀਆ ਪੇਡਾ ਲੱਗਿਆ ਹੋਇਆ ਔਰ ਬਹੁਤ ਸੋਹਣਾ।
ਹੂੰ ਬਿਲਕੁਲ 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 ਜੀ। ਹੂੰ
ਜਿਹੜੇ ਵੀਰ ਉਧਰ ਨੂੰ ਗਏ ਨੇ ਉਹਨਾਂ ਨੂੰ ਪਤਾ ਲੱਗ ਜੂਗਾ। ਔਰ ਐਵੇਂ ਆਪਣੇ ਘਰਾਂ ਦੇ ਵਿੱਚ ਤੁਸੀਂ ਕੋਠੀਆਂ ਦੇ ਵਿੱਚ ਅੰਦਰ ਬਾਲਕੋਨੀ ਦੇ ਵਿੱਚ ਆਪਦਾ ਰੱਖ ਸਕਦੇ ਹੋ, ਕੋਈ ਮਸਲਾ ਨਹੀਂ।
ਜਦੋਂ ਬੂਟਾ ਹੋਊਗਾ ਹੋਊਗਾ ਜੀ, ਇਹਨੇ ਪਹਿਲਾਂ ਹੀ ਰੁੱਕ ਟੌਰ ਬਣਾ ਦੇਣੀ ਆ ਹਨਾ ਇਹਦਾ।
ਹਾਂ ਜੀ, ਜੀ ਸਰ, ਇਹਦੀਆਂ ਸ਼ੇਪਾਂ ਅਲੱਗ ਨੇ ਸਰ।
ਇੱਧਰ ਆਹ ਦੇਖੋ ਜੀ ਮਿੱਤਰੋ। ਹਾਂ ਜੀ, ਤੇ ਆਹ ਦੇਖੋ ਛੋਟੇ ਛੋਟੇ ਜਿਹੇ, ਇਹ ਉਹ ਨਹੀਂ ਹੁੰਦੇ ਜਿਹੜੇ ਘੋਗੇ ਸਿੱਪੀਆਂ ਜੀ ਹਨਾ ਜੀ, ਸਮੁੰਦਰ ਵਾਲੀਆਂ, ਉਹਨਾਂ ਦੀ ਕਾਪੀ ਹਨਾ ਜੀ।
ਹਾਂਜੀ ਹਾਂਜੀ, ਹਾਂ, ਉਹ ਚੀਜ਼ਾਂ ਜੀ। ਹਾਂਜੀ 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 ਸਰ।
ਲਓ ਜੀ, ਕਿੰਨਾ ਸੋਹਣਾ ਸਮਾਨ ਹੈਗਾ। ਤੇ ਬਾਈ ਜੀ ਗੱਲ ਇਹ ਆ, ਬੇਲਾਂ ਲੈਣੀਆਂ ਨੇ ਤਾਂ ਆਉਣਾ ਪਊਗਾ, ਹਨਾ ਜੀ?
ਜੀ ਸਰ।
ਬੀ ਲੈਣਾ ਜਾਂ ਟੂਲ ਲੈਣਾ। ਇੱਕ ਇੱਧਰ ਟੂਲ ਹੋਰ ਆ ਜੀ ਆਪਣਾ, ਇਟਲੀ ਦਾ ਦੱਸ ਰਹੇ ਸੀ ਤੁਸੀਂ, ਉਹਦੀ ਵੀ ਗੱਲਬਾਤ ਕਰਦੇ ਹਾਂ।
ਹਾਂਜੀ ਸਰ, ਇਹ ਸਾਰੇ ਟੂਲ ਨੇ। ਆ ਦੇਖੋ ਸਰ, ਆ ਹੈਜ ਕਟਰ ਹੈ ਜੀ ਆਪਣੇ ਕੋਲੇ, ਤੇ ਰੋਲ ਕਟਰ ਨੇ, ਬ੍ਰਾਂਚੇਸ ਕਟਰ ਨੇ, ਸਾਰੀਆਂ ਚੀਜ਼ਾਂ ਜਿਹੜੀਆਂ ਚੀਜ਼ਾਂ ਮਤਲਬ ਚਾਹੀਦੀਆਂ ਹੋਣਗੀਆਂ ਵੀਰਾਂ ਨੂੰ, ਜਿਹੜੀ ਵੀ ਚੀਜ਼ ਚਾਹੀਦੀ ਹੈ ਆਪਣੇ ਕੋਲੇ ਸਾਰੀ ਕਿਚਨ ਗਾਰਡਨ ਦਾ ਔਰ ਗਾਰਡਨ ਦਾ, ਗਾਰਡਨ ਟੂਲਸ ਦਾ ਸਾਰਾ ਕੁਝ ਆਪਣੇ ਕੋਲੇ ਇੱਕ ਹੀ ਸ਼ਾਪ ਦੇ ਵਿੱਚ ਮਿਲੂਗਾ।
ਹੂੰ ਹੂੰ ਦੇਖੋ, ਸਾਰਾ ਕੁਝ ਮਿਲਣ ਵਾਲੀ ਗੱਲ ਤਾਂ ਮੈਂ ਆਉਂਦੇ ਨਹੀਂ ਦੇਖ ਲਈ ਸੀ।
ਹਾਂਜੀ
ਤੁਸੀਂ ਤਾਂ ਇਹੋ ਜਿਹਾ ਤਕੜਾ ਪ੍ਰਬੰਧ ਕਰ ਰੱਖਿਆ ਵੀ ਜੇ ਬੰਦਾ ਦਿੱਲੀ ਤੋਂ ਚੱਲ ਕੇ ਆ ਗਿਆ, ਉਹਨੂੰ ਰਹਿਣ ਸਹਿਣ ਦਾ ਵੀ ਮੈਨੂੰ ਲੱਗਦਾ ਫਲੱਸ਼, ਬਾਥਰੂਮ, A to Z ਸਹੂਲਤ ਇੱਥੇ ਹੀ ਕਰੀ ਪਈ ਆ।
ਜੀ ਸਰ, ਬਿਲਕੁਲ ਸਰ, ਬਿਲਕੁਲ ਬਿਲਕੁਲ ਸਰ। ਸਰ ਬਾਥਰੂਮ, ਖਾਣਾ ਤੁਹਾਡੇ ਸਾਹਮਣੇ ਆ ਦੇਖੋ।
ਬਿਲਕੁਲ ਜੀ, ਸਾਨੂੰ ਰੋਟੀ ਪਹਿਲਾਂ ਹਾਜ਼ਰ ਹੋਈ ਹਾਂਜੀ,
ਹਾਂਜੀ ਜੀ ਸਰ। ਖਾ ਤੇ ਸਾਡਾ ਇੱਕ ਸਪੈਸ਼ਲ ਹੈ ਜੀ ਮਿੱਠਾ ਮੂੰਹ, ਅਸੀਂ ਆਉਣ ਸਾਰ ਕਰਾਉਂਦੇ ਆ ਖੰਜੂਰਾਂ ਨਾਲ।
ਉਹ ਵੀ ਮਹਿੰਗੀ ਚੀਜ਼ ਨਾਲ।
ਹਾਂਜੀ, ਖੰਜੂਰਾਂ ਨਾਲ।
ਖਜੂਰ ਵੀ ਮੈਂ ਪਹਿਲੀ ਵਾਰ ਦੇਖਿਆ ਜੀ ਅੱਜ, ਹੈ ਨਾ ਜੀ?
ਜੀ ਜੀ ਸਰ, ਸਾਡਾ ਇਹ ਇਹ
ਬਹੁਤ ਘੈਂਟ ਚੀਜ਼ ਆਈ, ਟੇਸਟ ਬਹੁਤ ਆਈ ਇਹਦਾ। ਇਹ ਲਿਆਂਦੀ ਕਿੱਥੋਂ ਮੈਨੂੰ ਜ਼ਰੂਰ ਦੱਸਿਓ, ਮੈਂ ਲੈ ਕੇ ਜਾਣੀ ਹੈ ਜੀ।
ਹਾਂਜੀ ਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਆਹ ਆਹ ਇਟਲੀ ਵਾਲਾ ਟੂਲ ਆ ਜੀ।
ਇਹ ਹਾਂਜੀ ਸਰ, ਇਟਲੀ ਦਾ ਨਵਾਂ ਟੂਲ ਆਇਆ ਜੀ ਇਹ। ਇਹ ਸਰ ਆਪਣੇ ਬੂਟੇ ਬਾਟੇ, ਇੱਕ ਮਲਚਿੰਗ ਸ਼ੀਟ ਹੁੰਦੀ ਆ, ਫਾਰਮਰਾਂ ਨੂੰ ਪਤਾ, ਵੀਰਾਂ ਨੂੰ, ਉਹਦੇ ਵਿੱਚ ਗਲੀਆਂ ਕੱਢਣ ਵਾਸਤੇ ਵੀ ਬਹੁਤ ਸੋਹਣੀ ਚੀਜ਼ ਹੈ ਇਹ।
ਹਾਂਜੀ। ਹੂੰ
ਤੇ ਅਗਰ ਬੂਟੇ ਲਾਣੇ ਆ ਘਰਾਂ ਦੇ ਵਿੱਚ, ਕਈ ਮਤਲਬ ਪਲਾਂਟ ਦੇ ਲਾਣੇ ਆ, ਇਹਨੂੰ ਇਹਦੇ ਨਾਲ ਗਲੀ ਕੱਢੋ ਤੇ ਐਵੇਂ ਚੱਕੋ, ਬੂਟਾ ਲਾਓ, ਉੱਪਰੋਂ ਦੱਬ ਦਿਓ, ਮਿੱਟੀ ਸਾਰੀ ਉਹਦੇ ਉੱਤੇ ਬਣਾ ਤਾ।
ਠੀਕ ਹੈ। ਹੂੰ ਅੱਛਾ, ਇਹਦਾ ਮੂੰਹ ਖੁੱਲ ਜੂਗਾ ਨਾਲ ਦੀ ਨਾਲ।
ਹਾਂ, ਬਹੁਤ ਆਸਾਨ ਹੈ। ਖੁਰਪਾ ਚਲਾਉ ਇਹਦਾ ਮਤਲਬ ਖੁਰਪਾ ਚਲਾ ਚਲਾ ਕੇ ਹੱਥ ਦੁਖਣ ਲੱਗ ਜਾਂਦਾ, ਇਹਦਾ ਲੋੜ ਹੀ ਨਹੀਂ ਹੱਥ ਦੁਖਦੀ, ਇਹਦਾ ਸਿੱਧਾ ਸਿਰਫ ਜਾ।
ਬਿਲਕੁਲ, ਨਾਲੇ ਸਪੈਸ਼ਲ ਉਹਨੇ ਥਾਂ ਦੀ ਕੰਮ ਕਰੂਗਾ।
ਹਾਂਜੀ, ਸੁੰਬੇ ਨਾਲ ਉਨੀ ਗਲੀ ਕੱਢੂਗੀ।
ਬਿਲ ਬਿਲਕੁਲ ਜੀ। ਅੱਛਾ, ਇੱਕ ਗੱਲ ਹੋਰ ਆ ਜੀ, ਆਹ ਜਿਹੜੀਆਂ ਦਵਾਈਆਂ ਨੇ, ਮੇਰੇ ਖਿਆਲ 'ਚ ਜਿਹੜੀਆਂ ਕਿਸੇ ਨਾ ਕਿਸੇ ਦਵਾਈ ਨੂੰ ਲੋੜ ਆ, ਉਹ ਵੀ ਤੁਹਾਡੇ ਕੋਲ ਅਵੇਲੇਬਲ ਨੇ, ਹਨਾ ਜੀ?
ਇਹ ਚੀਜ਼ਾਂ ਨੇ ਸਰ। ਹਾਂਜੀ, ਅਸੀਂ ਦਵਾਈਆਂ ਸਿਰਫ ਉਨੀਆਂ ਕੁ ਰੱਖੀਆਂ ਨੇ ਜਿਹੜੀਆਂ ਮਤਲਬ ਫਸਲ ਵੈਜੀਟੇਬਲ ਲਈ ਜਿਹੜੀਆਂ ਮਤਲਬ ਅਨੁਕੂਲ ਨੇ ਔਰ ਉਹਦਾ ਕੋਈ ਸਾਈਡ ਇਫੈਕਟ ਨਾ ਹੋਵੇ, ਉਹੀ ਰੱਖੀਆਂ ਨੇ।
ਹੂੰ
ਜ਼ਿਆਦਾ ਅਸੀਂ ਜ਼ਹਿਰ ਨਹੀਂ ਰੱਖ ਪਾਉਂਦੇ, ਨਾ ਸਾਡਾ ਮਤਲਬ ਦਿਲ ਕਰਦਾ ਦੇਣ ਨੂੰ।
ਹੂੰ
ਇੱਕ ਬਸ ਇੱਕ ਇਹ ਇਹ ਤਾਂ ਪਾ ਰਹੇ ਤਾਂ ਦਿੰਦੇ ਆ ਵੀ ਸਾਡਾ ਜਿਹੜੇ ਆ ਫਸਲਾਂ ਨੂੰ ਨੁਕਸਾਨ ਹੁੰਦਾ, ਉਹਨਾਂ ਨੂੰ ਅਸੀਂ ਕੀੜੇ ਮਾਰਨ, ਕੀੜੇ ਮਾਰੇ ਆ, ਸੁੰਡੀ ਆ, ਉਹ ਮਰ ਜਾਵੇ।
ਠੀਕ ਹੈ ਜੀ।
ਹਾਂ, ਉਹ ਵੀ ਦਵਾਈਆਂ ਅਸੀਂ ਹਰੇ ਲੇਬਲ ਵਾਲੀਆਂ ਵਰਤਦੇ ਹਾਂ, ਇਹ ਗ੍ਰੀਨ ਲੇਬਲ ਵਾਲੀਆਂ, ਬਲੂ ਲੇਬਲ ਵਾਲੀਆਂ।
ਹੂੰ
ਅਸੀਂ ਰੈੱਡ ਲੇਬਲ ਵਾਲੀਆਂ ਦਾ ਅਸੀਂ ਵੈਸੇ ਵੀ ਨਹੀਂ ਸਰ, ਸਾਡਾ ਦਿਲ ਹੀ ਨਹੀਂ ਮੰਨਦਾ ਵੀ ਅਸੀਂ ਉਹਨਾਂ ਨੂੰ ਕਹੀਏ।
ਮਤਲਬ ਖਤਰਨਾਕ ਕੋਈ ਨਹੀਂ। ਠੀਕ ਹੈ ਜੀ। ਸ਼ਾਹਿਦ ਜੀ, ਇੱਕ ਵਾਰੀ ਨਾ ਐਡਰੈਸ ਜ਼ਰੂਰ ਦੱਸ ਦਿਓ ਜੇ ਕਿਸੇ ਨੇ ਆਉਣਾ ਗਾ। ਬਾਕੀ ਸਕਰੀਨ ਤੇ ਦਰਸ਼ਕੋ ਨੰਬਰ ਤੇ ਐਡਰੈਸ ਵੈਸੇ ਵੀ ਮੈਂ ਮੈਂਸ਼ਨ ਕਰਤਾ, ਪਰ ਤੁਸੀਂ ਇੱਕ ਵਾਰੀ ਬੋਲ ਕੇ ਦੱਸ ਦਿਓ ਜੀ।
ਜੀ ਸਰ, ਸਾਡਾ ਐਡਰੈਸ ਹੈ ਜੀ ਸਰ, ਲੁਧਿਆਣਾ ਬਾਈਪਾਸ ਤੋਂ ਜਦੋਂ ਤੁਸੀਂ ਬਾਈਪਾਸ ਕ੍ਰੋਸ ਕਰਨ ਲੱਗੋ ਤਾਂ ਮਾਡਲ ਟਾਊਨ ਦੇ ਓਪੋਜ਼ਿਟ ਸਾਈਡ ਹੈ ਤੇ ਨੀਅਰ ਸ਼ਰਾਬ ਦਾ ਠੇਕਾ ਵੀ ਹੈ ਤੇ ਪਹਿਲਾਂ ਹੀ ਪੈਟਰੋਲ ਪੰਪ ਦੇ ਓਪੋਜ਼ਿਟ ਸਾਈਡ ਹੀ ਆਪਣਾ ਪੱਥਰ ਵਾਲੇ ਦੇ ਨਾਲ ਹੈ।
ਹੂੰ ਠੀਕ ਹੈ ਜੀ। ਅੱਛਾ, ਇੱਕ ਗੱਲ ਹੋਰ, ਤੁਸੀਂ ਸਾਰੇ ਤਾਂ ਨਹੀਂ ਪਰ ਮਾਫ ਕਰਨਾ, ਕਿਸਾਨ ਵੀਰ ਲਗਭਗ ਸ਼ੌਕੀਨ ਹੁੰਦੇ ਨੇ, ਤੁਸੀਂ ਉੱਥੇ ਜਾਏ ਹੋ ਵੀ ਜੇ ਜਾਂਦੇ ਹੋਏ ਜੇ ਮੂਡ ਜਿਹਾ ਬਣ ਗਿਆ ਭਾਈ ਤਾਂ ਉਹ ਵੀ ਹੈਗਾ ਹੈ ਜੀ। ਸੋ ਧੰਨਵਾਦ ਸ਼ਾਹਿਦ ਜੀ, ਬਹੁਤ ਬਹੁਤ ਤੁਸੀਂ ਕੀਮਤੀ ਸਮਾਂ ਦਿੱਤਾ।
ਜੀ ਸਰ,
ਇਹ ਬਾਈ ਜੀ ਦੋ ਕੁ ਹਫ਼ਤੇ ਹੋਏ ਨੇ ਮੇਰੇ ਖਿਆਲ 'ਚ ਉਦਘਾਟਨ ਕਰੇ ਨੂੰ ਸ਼ੋਰੂਮ ਦਾ।
ਧੰਨਵਾਦ। ਹਾਂਜੀ, ਸ਼ੋਰੂਮ ਦਾ ਉਦਘਾਟਨ ਦੋ ਕੁ ਹਫ਼ਤੇ ਹੋਏ ਨੇ। ਉਹ ਸਾਡਾ ਸਾਡਾ ਤਾਂ ਜੀ ਦੇਖੋ ਦਾਦੇ ਪੜਦਾ ਪੀੜ੍ਹੀ ਦਰ ਪੀੜ੍ਹੀ ਦਾ ਕੰਮ ਇਹੀ ਚੱਲਦਾ ਜੀ।
ਤੁਹਾਨੂੰ ਕਿੰਨੇ ਸਾਲ ਹੋ ਗਏ? ਪੀੜ੍ਹੀ ਦਰ ਪੀੜ੍ਹੀ ਹੋ ਗਿਆ। ਠੀਕ ਹੈ ਜੀ।
ਬਾਕੀ ਇਹ ਜਿਹੜਾ ਸਮਾਨ ਹੈ ਜੀ ਸਾਰਾ ਅਸੀਂ ਆਪ ਤਿਆਰ ਕਰਦੇ ਹਾਂ, ਅਸੀਂ ਕਿਸੇ ਤੋਂ ਕਰਾਉਂਦੇ ਨਹੀਂ।
ਅੱਛਾ ਜੀ, ਜਿਹੜੀਆਂ ਬੇਲਾਂ ਤੁਸੀਂ ਉੱਥੇ ਆਪ ਤਿਆਰ ਕਰਦੇ ਹੋ?
ਸਾਡਾ ਫਾਰਮ ਵੀ ਹੈ ਪਿੱਛੇ। ਸਰ, ਇੱਕ ਇੱਕ ਚੀਜ਼ ਅਸੀਂ ਆਪ ਤਿਆਰ ਕਰਕੇ ਕਸਟਮਰ ਤੱਕ ਪਹੁੰਚਾਉਂਦੇ ਆ।
ਹੂੰ
ਉਹਦਾ ਸਾਡਾ ਰਿਜ਼ਲਟ ਸਰ ਸਾਨੂੰ ਸਾਨੂੰ ਵੀ ਮਿਲ ਰਿਹਾ ਔਰ ਕਿਸਾਨ ਨੂੰ ਵੀ ਮਿਲ ਰਿਹਾ, ਫਾਰਮਰ ਨੂੰ ਵੀ ਮਿਲ ਰਿਹਾ। ਔਰ ਜਿਹੜੇ ਭਾਈ ਜਿਹੜੇ ਕਿਚਨ ਗਾਰਡਨ ਵਾਲੇ ਨੇ, ਮੈਂ ਤੁਹਾਨੂੰ ਇੱਕ ਆਪ ਬੀਤੀ ਸੁਣਾਉਣਾ ਵੀ ਇੱਕ ਬੰਦਾ ਵਧੀਆ ਬੰਦਾ ਸੀਗਾ, ਮਤਲਬ ਲੈਂਡਲੋਰਡ ਬੰਦਾ ਸੀ, ਜ਼ਮੀਨਦਾਰ ਬੰਦਾ ਸੀ।
ਹੂੰ
ਉਹ ਘਰੇ ਮਤਲਬ ਸਬਜ਼ੀ ਲਾਉਂਦਾ ਸੀ ਥੋੜ੍ਹਾ ਥੋੜ੍ਹੀ। ਉਹ ਸਾਡੇ ਕੋਲੋਂ ਹੁਣ ਚਾਰ ਚਾਰ ਪੰਜ ਪੰਜ ਬੇਲਾਂ ਲੈ ਗਿਆ।
ਅੱਛਾ ਜੀ।
ਉਹਨੇ ਇਹਦਾ ਇਹਨਾਂ ਦਾ ਝਾੜ ਦੇਖ ਕੇ ਭਾਜੀ ਉਹ ਆਪ ਖੇਤੀ ਕਰਨ ਲੱਗ ਗਿਆ। ਜਿਹੜੀ ਉਹ ਠੇਕੇ ਤੇ ਦਿੰਦਾ ਹੁੰਦਾ ਸੀ ਭਾਜੀ, ਅੱਜ ਉਹ ਦਸ ਕਿੱਲੇ ਆਪ ਖੇਤੀ ਕਰਦਾ।
ਹਾਂ,
ਉਹਦੇ ਹੁਣ ਪੰਜ ਕਿੱਲੇ ਤਰਬੂਜ ਲੱਗਿਆ ਹੋਇਆ ਤੇ ਤਿੰਨ ਕਿੱਲੇ ਖਰਬੂਜਾ ਲੱਗਿਆ ਹੋਇਆ।
ਮੰਨ ਲਓ ਸਿੱਧ
ਮੈਂ ਹੁਣੀ ਜਾ ਕੇ ਆਇਆ। ਵਾਹ ਜੀ ਸਰ, ਬਿਲਕੁਲ ਸਰ, ਬਿਲਕੁਲ।
ਮੰਨ ਲਓ ਹੁਣ ਤੁਸੀਂ ਉਹਨੂੰ ਰੰਗਾਂ 'ਚ ਕਰਤਾ, ਜਿੱਥੇ ਉਹ ਵਿਹਲਾ ਸੀਗਾ, ਬਿਮਾਰੀਆਂ ਕਹਣੀ ਸੀ, ਹੁਣ ਉਹ ਰੰਗਾਂ 'ਚ ਹੋ ਗਿਆ।
ਜਦੋਂ ਬਿਲਕੁਲ ਜਦੋਂ ਆਪ ਸਾਡੇ ਕੋਲੋਂ ਥੋੜ੍ਹਾ ਵਧੀਆ ਚੀਜ਼ ਲੈ ਕੇ ਜਾਊਗਾ, ਆਪਦੇ ਖੱਤੇ 'ਚ ਲਾਊਗਾ, ਉਹਨੂੰ ਹੌਲੀ ਹੌਲੀ ਨੌਲੇਜ ਆਊਗੀ।
ਹਾਂ
ਅਸੀਂ ਐਂ ਨਹੀਂ ਕਹਿੰਦੇ ਵੀ ਅੱਜ ਹੀ ਲੈ ਜਾਓ ਤੁਸੀਂ, ਕਿੱਲਾ ਦੋ ਕਿੱਲੇ ਕਰਨ ਲੱਗ ਜਾਓ। ਨਹੀਂ ਸਰ, ਅਸੀਂ ਤਾਂ ਕਹਿੰਦਾ ਬਿੱਘਾ ਥੋਂ ਲਾਓ, ਚਾਹੇ ਦਸ ਬਿਸਵੇ ਥੋਂ ਲਾਓ, ਪੰਜ ਬਿਸਵੇ ਥੋਂ ਲਾਓ, ਜਿੰਨੇ ਕੁ ਤੁਹਾਡੇ ਕੋਲ, ਜਿਹੜੇ ਵੀਰ ਕੋਲੇ ਜਗ੍ਹਾ ਹੈਗੀ ਆ, ਥੋੜ੍ਹੇ ਥੋੜ੍ਹੇ ਥੋਂ ਲਾ ਲਓ, ਲਾ ਕੇ ਦੇਖੋ, ਸਬਜ਼ੀ ਤੁਹਾਡੇ ਘਰਾਂ ਲਈ ਯੂਜ਼ ਕਰੋ।
ਹੂੰ ਹਾਂ ਜੀ,
ਯੂਜ਼ ਕਰਕੇ ਤੁਹਾਨੂੰ ਬੈਨੀਫਿਟ ਲੱਗਦਾ ਸਰ, ਹੌਲੀ ਹੌਲੀ ਵਧਾ ਲਓ। ਪਹਿਲਾਂ ਕਿੱਲਾ ਕਰ ਲਓ, ਅਗਲੇ ਸਾਲ ਦੋ ਕਿੱਲੇ ਕਰ ਲਓ, ਅਗਲੇ ਸਾਲ ਤਿੰਨ ਕਿੱਲੇ ਕਰ ਲਓ, ਤੁਹਾਨੂੰ ਪ੍ਰੋਫਿਟ ਹੋਵੇਗਾ ਸਰ।
ਵਧਾਓ ਕੰਮ। ਹੂੰ ਬਿਲਕੁਲ ਜੀ ਸ਼ਾਹਿਦ ਜੀ।
ਆਪਾਂ ਆਪਾਂ ਭੱਜੇ ਫਿਰਦੇ ਹਾਂ ਕਣਕ ਜੀਰੀ ਦੀ ਮਗਰ, ਸਰ ਤੁਸੀਂ ਇੱਕ ਵਾਰੀ ਸਬਜ਼ੀ ਲੈਣ ਦੇ ਵਿੱਚ ਆਪ ਕੇ ਤਾਂ ਦੇਖੋ।
ਹੂੰ ਬਿਲਕੁਲ, ਸਭ ਤੋਂ ਬੈਸਟ ਆ ਜੀ ਮੇਰੇ ਖਿਆਲ 'ਚ ਖੇਤੀਬਾੜੀ ਦੇ ਵਿੱਚ।
ਬਿਲਕੁਲ ਸਰ।
ਇਹਦੇ ਇੱਕ ਗੱਲ ਹੋਰ ਆਈ ਸ਼ਾਹਿਦ ਜੀ, ਜਦੋਂ ਤੁਸੀਂ ਕਰੋੜਾਂ ਰੁਪਈਆਂ ਦਾ ਸ਼ੋਰੂਮ ਲਾਤਾ ਨਾ ਇੱਥੇ, ਫਿਰ ਸਾਰਾ ਮਾਲ ਤੁਸੀਂ ਵਧੀਆ ਹੀ ਰੱਖੋਗੇ, ਇਹ ਮੈਨੂੰ ਭਰੋਸਾ।
ਜੀ ਸਰ।
ਠੀਕ ਹੈ ਜੀ।
ਸਰ ਇਹ ਗਰੰਟੀ ਹੈ ਸਾਡੀ ਜੀ।
ਇਹ
ਇੱਕ ਇੱਕ ਕੰਪਨੀ ਦਾ ਮਾਲ ਹੈ ਜੀ ਸਾਡੇ ਕੋਲੇ, ਵਿਦੇਸ਼ੀ ਕੰਪਨੀਆਂ ਨੇ, ਇੰਟਰਨੈਸ਼ਨਲ ਕੰਪਨੀਆਂ ਨੇ, ਤੇ ਇਹ ਸਾਰੀਆਂ ਕੰਪਨੀਆਂ ਨੇ ਉਹੀ ਉਹੀ ਅਸੀਂ ਬੀਜ ਬੀਜਦੇ ਹਾਂ ਜਿਹੜੀ ਕੰਪਨੀ ਦਾ ਜਿਹੜਾ ਟੌਪ ਦਾ ਬੀਜ ਹੈ।
ਹੂੰ ਅੱਛਾ, ਆਪਾਂ ਸਮਾਂ ਥੋੜਾ ਜਿਹਾ ਦਰਸ਼ਕਾਂ ਦਾ ਲੈ ਰਹੇ ਹਾਂ, ਬਾਹਰੇ ਆ ਕੇ ਮਾੜਾ ਜਿਹਾ ਬੇਲਾਂ ਜਾਂ ਬੂਟਿਆਂ ਬਾਰੇ ਵੀ ਜਾਣਕਾਰੀ ਦੇ ਦਿਓ ਜੀ ਮੋਟੀ ਜੀ।
ਹਾਂ
ਅੱਛਾ ਜੀ, ਆਹ ਹੈਗਾ ਬੋਬੀ ਖਰਬੂਜੇ ਦੀ ਬੇਲ ਹੈ ਜੀ, ਜਿਹੜਾ ਸਭ ਦੁਨੀਆ ਦਾ ਸਭ ਤੋਂ ਮਿੱਠਾ ਹੈਗਾ।
ਹਾਂਜੀ ਸਰ, ਹਾਂਜੀ ਹਾਂ ਸਰ।
ਆਹ ਮਿਰਚਾਂ ਕਿਹੜੀਆਂ ਨੇ ਜੀ?
ਇਹ ਸਰ ਸ਼ਿਮਲਾ ਮਿਰਚ ਆ ਜੀ।
ਠੀਕ ਹੈ ਜੀ।
ਇਹ ਘਰਾਂ ਲਈ, ਮਤਲਬ ਜਿਹੜੇ ਭਾਈ ਲੈ ਕੇ ਆਉਂਦੇ ਨੇ ਉਹਨਾਂ ਲਈ ਆ।
ਹੂੰ ਹੂੰ ਆਹ ਹਰੀ ਮਿਰਚ ਆ ਗਈ ਉੱਪਰ ਹੈ, ਉਹ ਵੀ ਸ਼ਿਮਲਾ ਮੇਰੇ ਖਿਆਲ ਚ।
ਹਾਂਜੀ
ਆਹ ਸੀ ਹਰੀ ਮਿਰਚ, ਉਹ ਰਾਮੈਂਟਲ ਮਿਰਚ ਹੈ ਜੀ।
ਹਾਂ ਹਾਂਜੀ। ਇਹ ਸਰ ਜੰਨਤ ਜਿਹੜੀ ਉਹ ਤੁਹਾਨੂੰ ਦਿਖਾਇਆ ਸੀ, ਜੰਨਤ ਪੈਕਟ ਦੀਆਂ ਬੇਲਾਂ ਨੇ ਜੀ ਇਹ।
ਹੂੰ ਹੂੰ
ਆਹ ਬਾਹਰੋਂ ਪੀਲਾ ਤਰਬੂਜ, ਅੰਦਰੋਂ ਲਾਲ ਆ ਜੀ ਇਹ। ਇਹ ਵੀ ਸਾਡੇ ਕੋਲ।
ਅੱਛਾ ਜੀ, ਆਹ ਅੰਦਰ ਪੀਲਾ ਤਰਬੂਜ ਅੰਦਰੋਂ।
ਇਹ ਸਰ ਅੰਦਰੋਂ ਪੀਲਾ ਏ ਔਰ ਬਾਹਰੋਂ ਹਰਾ ਏ।
ਹੂੰ ਅੱਛਾ ਜੀ,
ਬਾਹਰੋਂ ਦੇਖ ਕੇ ਨਹੀਂ ਪਤਾ ਲੱਗਦਾ, ਜਦੋਂ ਇਹਦੇ ਛੁਰੀ ਚੱਲੂਗੀ ਅੰਦਰੋਂ ਪੀਲਾ ਨਿਕਲੂ, ਉਹ ਬਹੁਤ ਹੀ ਮਿੱਠਾ।
ਅੱਛਾ ਜੀ।
ਹਾਂਜੀ ਹਾਂ। ਉਹ ਲਾਲ ਭਿੰਡੀ ਹੈ ਜੀ, ਸਲਾਦ ਲਈ ਭਿੰਡੀ ਸਾਨੇ ਤੁਹਾਨੂੰ ਦੇਤੀ ਵੀ ਸਲਾਦ ਲਈ ਭਿੰਡੀ, ਤੁਸੀਂ ਭਿੰਡੀ ਚੱਕੋ, ਸਲਾਦ ਲਈ ਮਿੱਠੀ ਖਾਓ।
ਉਹ ਲਾਲ ਭਿੰਡੀ, ਲਾਲ ਭਿੰਡੀ ਵੀ ਹੁੰਦੀ, ਸਲਾਦ ਵਾਲੀ ਭਿੰਡੀ।
ਸਲਾਦ ਵਾਲੀ ਭਿੰਡੀ ਸਬਜ਼ੀ ਵੀ ਬਣਾ ਸਕਦੇ ਹੋ, ਬਟ ਇਹ ਖਾਣ ਦੇ ਵਿੱਚ ਬਹੁਤ ਕੜੱਤਣ ਜਮਾਂ ਨਹੀਂ ਹੈਗੀ, ਜਿਵੇਂ ਉਹ ਰੇਸ਼ਾ ਜਿਹਾ ਛੱਡਦੀ ਹੁੰਦੀ ਹੈ, ਜਮਾਂ ਨਹੀਂ ਹੈਗੀ।
ਹਾਂ ਠੀਕ ਹੈ ਜੀ। ਹੂੰ ਹੂੰ ਤੇ ਅੱਛਾ ਜੀ।
ਇਹ ਸਵੀਟ ਕੋਰਨ ਆ ਜੀ, ਮਿੱਠੀ ਛੱਲੀ ਹੈ ਜੀ। ਇਹ ਮਿੱਠੀ ਛੱਲੀ ਦੀਆਂ ਆਪਾਂ ਨੇ ਬੇਲਾਂ ਤਿਆਰ ਕਰਤੀਆਂ।
ਹੂੰ
ਇੱਕ ਬੰਦਾ ਇੱਕ ਇੱਕ ਪੇਡਾ ਲੈ ਕੇ ਜਾਂਦਾ, ਦੋ ਪੇਡੇ ਲੈ ਕੇ ਜਾਂਦਾ, ਆਪਦੀ ਮਿੱਠੀ ਛੱਲੀ ਆਪ ਘਰੇ ਤਿਆਰ ਕਰੇ। ਆਪ ਇੱਕ ਪੇਡੇ 'ਚ ਦੋ ਤੋਂ ਤਿੰਨ ਤੇ ਆਰਾਮ ਨਾਲ ਲੱਗਦੀਆਂ ਨੇ ਭਾਜੀ।
ਕਿੰਨੀਆਂ ਕੁ ਲੱਗ ਜਾਂਦੀਆਂ ਨੇ ਇੱਕ ਪੇਡੇ ਤੇ? ਠੀਕ ਹੈ, ਮੰਨ ਲਓ ਘਰੇ ਵੀ ਹੁਣ ਆਪਦੇ ਜੋਗੀਆਂ ਕਰ ਸਕਦਾ ਬੰਦਾ।
ਹਾਂ, ਆਪਦੇ ਜੋਗੀਆਂ ਕਰ ਸਕਦੇ ਆ। ਉਹ ਫੁੱਟ ਕੱਕੜੀ ਹੈ ਜੀ, ਇਹ ਫੁੱਟ ਕੱਕੜੀਆਂ ਸਾਡੇ ਕੋਲ।
ਹਾਂਜੀ ਹਾਂਜੀ ਹਾਂ, ਜਿਹੜੀ ਸਭ ਤੋਂ ਮੋਟੀ ਜਿਹੀ ਹੁੰਦੀ।
ਚਾਈਨੀਜ਼ ਖੀਰਾ ਜੀ, ਉਹ ਸੀਡਲੈਸ ਖੀਰਾ ਸਾਡੇ ਕੋਲ ਬੇਲ ਨਾਲ ਲੈ ਜਾ ਸਕਦਾ।
ਠੀਕ ਹੈ ਜੀ, ਓਕੇ ਜੀ।
ਹਾਂਜੀ।
ਇੱਧਰ ਆ ਚੂੰ ਚੂੰ ਬੈਂਗਣ ਹੈ ਜੀ।
ਇਹ ਚੂਚਾ ਬੈਂਗਣਾ ਜੀ, ਜਿਹਨੂੰ ਛੋਟੇ ਛੋਟੇ ਚੂਚੇ ਗੁੱਛਿਆਂ 'ਚ ਲੱਗਦੇ ਹੁੰਦੇ ਨੇ, ਉਹਦੇ ਸਾਡੇ ਕੋਲੇ ਲਿਫਾਫੇ 'ਚ ਤਿਆਰ ਆ ਉਹ ਚਿੱਟਾ।
ਅੱਛਾ ਅੱਛਾ ਜੀ, ਉਹ ਚਿੱਟਾ ਬੈਂਗਣ ਇਹ ਵੀ ਬਹੁਤ ਟੇਸਟੀ ਬਣਦਾ ਕਰਾਰਾ ਹਨਾ ਇਹ ਹਰੀ।
ਹਾਂਜੀ ਹਾਂਜੀ ਹਾਂ। ਇਹ ਲੰਬੀ ਬੈਂਗਣੀ ਹੈ ਜੀ, ਉਹ ਕੁੜਥੇ ਵਾਲਾ।
ਠੀਕ ਹੈ, ਇੱਧਰ ਭੜਥੇ ਵਾਲਾ ਜੀ। ਲੈ ਮਿੱਤਰੋ, ਗੱਲ ਮੁਕਾਓ ਵੀ ਹੁਣ ਸੀਜ਼ਨ ਵਾਲਾ ਸਾਰਾ ਕੁਝ ਇਹਨਾਂ ਕੋਲੇ।
ਹਾਂਜੀ।
ਰੋਜ਼ਮੈਰੀ ਪਲਾਂਟ।
ਇਹ ਰੋਜ਼ਮੈਰੀ ਪਲਾਂਟ ਸਰ ਕਿਸੇ ਕੋਲੇ ਪ੍ਰੋਵਾਈਡ ਨਹੀਂ ਹੁੰਦਾ, ਅਸੀਂ ਤੁਹਾਨੂੰ ਤਿਆਰ ਕਰਕੇ ਦੇਵਾਂਗੇ, ਸਾਡੇ ਕੋਲ ਪਲਾਂਟ ਮਿਲ ਜੂ, ਕਿਉਂਕਿ ਇਹ ਜਰਮੀਨੇਸ਼ਨ ਬਹੁਤ ਔਖਾ ਹੁੰਦਾ।
ਅੱਛਾ ਜੀ, ਲਓ ਜੀ, ਟਿੰਡੇ ਦੇ ਵੀ ਪਏ ਨੇ ਸਾਰਾ ਕੁਝ ਇੱਧਰ ਬਾਈ।
ਹਾਂਜੀ
ਆ ਸੋਹਣੇ ਸੋਹਣੇ ਜਿਹੇ ਜਿਹੜੇ ਲਮਕਣੇ ਜਿਹੇ ਗਮਲੇ ਹੁੰਦੇ ਨੇ, ਉਹ ਵੀ ਪਏ ਨੇ। ਮਿੱਤਰੋ, ਗੱਲ ਇਹ ਆ ਵੀ ਹੁਣ ਵੀਡੀਓ ਸ਼ੇਅਰ ਕਰਕੇ ਆਪਣੇ ਦਰਸ਼ਕਾਂ ਤੱਕ ਪਹੁੰਚਾ ਦਿਓ ਵੀ ਬਾਈ ਸ਼ਾਹਿਦ ਸੈਫ ਜੀ, ਸੈਫ ਨਰਸਰੀ ਵਾਲੇ, ਗਲੋਬਲ ਗਾਰਡਨ ਇਹਨਾਂ ਦੀ ਸ਼ਾਪ ਦਾ ਨਾਮ ਆ। ਤੇ ਇੱਧਰ ਨਿਗਾਹ ਮਾਰ ਲਓ, ਹੁਣ ਮੈਂ ਤੁਹਾਨੂੰ ਦਰਸ਼ਨ ਕਰਾਉਣਾਗਾ। ਉਹ ਜਿਹੜੀ ਪਰਾਂ ਚਿੱਟੀ ਜੀ ਬਿਲਡਿੰਗ ਆ, ਉਹ ਤਾਂ ਹੈਗੀ ਆ ਸੀਤਾ ਗ੍ਰਾਮਰ ਸਕੂਲ ਦੀ। ਆਹ ਆ ਗਿਆ ਪੈਟਰੋਲ ਪੰਪ ਤੇ ਆਹ ਆ ਗਿਆ ਇਨਸਾਨੀ ਪੰਪ ਹੈ ਜੀ। ਇੱਧਰ ਮਾਡਲ ਟਾਊਨ ਆ ਗਈ ਜੀ ਤੇ ਇੱਧਰ ਆ ਗਿਆ ਜੀ ਰਾਜਸਥਾਨ ਮਾਰਬਲ ਆ ਹੋਣੀ ਵਾਲੇ। ਤੇ ਬਾਈ ਜੀ ਇੱਥੇ ਇਹਨਾਂ ਨੇ ਜਿਹੜੇ ਝੰਡੇ ਗੱਡ ਤੇ ਸ਼ੋਰੂਮ ਵਾਲੇ, ਸੋ ਬਾਈ ਦਾ ਧੰਨਵਾਦ ਕਰਦੇ ਜਿਹੜਾ ਕੀਮਤੀ ਸਮਾਂ ਦਿੱਤਾ। ਵੀਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇੱਧਰ ਜੇ ਹੋ ਜਾਓ ਮਾੜਾ, ਉੱਧਰ ਸੂਰਜ ਆ ਰਿਹਾ ਜੀ।
ਭਾਜੀ, ਸਾਰਿਆਂ ਦਾ ਧੰਨਵਾਦ ਜੀ। ਹਾਂਜੀ
ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਤੁਹਾਡਾ ਸ਼ੋਰੂਮ ਨਾ ਦਿਨ ਦੁੱਗਣੀ ਚੌ ਰਾਤ ਚੌਗਣੀ ਤਰੱਕੀ ਕਰੇ, ਤੇ ਜਿਹੜਾ ਕਿਸਾਨੀ ਤੁਹਾਡੇ ਤੋਂ ਮਾਲ ਲੈ ਕੇ ਜਾਵੇ, ਤੁਹਾਡੇ ਤੋਂ ਚੀਜ਼ ਲੈ ਕੇ ਜਾਵੇ, ਖੁਸ਼ੀਆਂ ਮਾਣੇ, ਕੰਮ ਪੂਰਾ ਘੈਂਟ ਹੋਵੇ। ਧੰਨਵਾਦ ਵੀਰ ਜੀ ਤੁਹਾਡਾ ਵੀ, ਤੇ ਧੰਨਵਾਦ ਸਾਰੇ ਦਰਸ਼ਕਾਂ ਦਾ ਜਿਹੜਾ ਇੰਨਾ ਪਿਆਰ ਦਿੰਦੇ ਹੋ।
ਜੀ, ਧੰਨਵਾਦ ਜੀ ਭਾਜੀ ਸਾਰੇ।
ਸਤਿ ਸ਼੍ਰੀ ਅਕਾਲ ਜੀ।